कि जिंदगी के इस सफर में, जिंदगी के इस सफर में जो मुर्शिद को हम सफर बनाता है। ਕਿਉਂਕਿ ਸਭ ਤੋਂ ਪਹਿਲਾਂ ਇੱਥੇ ਇਸ਼ਾਰਾ ਕੀਤਾ ਕਿ ਜ਼ਿੰਦਗੀ ਕੀ ਹੈ, ਇੱਕ ਜਵਾਬ ਦੇ ਦਿਓ, ਸਫ਼ਰ ਹੈ। ਤਾਂ ਹੀ ਤਾਂ ਇਹ ਗੱਲ ਹਮੇਸ਼ਾ ਯਾਦ ਰੱਖਣਾ ਕਿ ਬੰਦਾ ਇੱਥੇ ਰਹਿਣ ਨਹੀਂ ਆਇਆ, ਬੰਦਾ ਇੱਥੋਂ ਗੁਜ਼ਰ ਰਿਹਾ ਹੈ। ਸਮਝਦੇ ਹੋ ਕਿ ਨਹੀਂ? ਬੰਦਾ ਇੱਥੇ ਰਹਿਣ ਨਹੀਂ ਆਇਆ, ਪਰ ਬੰਦੇ ਨੂੰ ਭੁਲੇਖਾ ਕਿ ਮੈਂ ਰਹਿਣ ਆਇਆ ਇੱਥੇ। ਹਾਲਾਂਕਿ ਬੰਦਾ ਇੱਥੇ ਰਹਿਣ ਨਹੀਂ ਆਇਆ, ਬੰਦਾ ਇੱਥੋਂ ਸਿਰਫ, ਤਾਂ ਹੀ ਤਾਂ ਜੋ ਚਲਾ ਜਾਂਦਾ ਕੀ ਕਹਿੰਦੇ, ਬੰਦਾ ਗੁਜ਼ਰ ਗਿਆ। ਉਹਨੂੰ ਇਹੀ ਕਹਿੰਦੇ ਨਾ ਜਦੋਂ ਕੋਈ ਮਰ ਜਾਂਦਾ ਹੈ, ਬੰਦਾ ਗੁਜ਼ਰ ਗਿਆ, ਭਾਈ ਉਹ ਗੁਜ਼ਰ ਗਿਆ। ਉਹ ਗੁਜ਼ਰਦਾ ਕੌਣ ਹੈ? ਜਿੱਦਾਂ ਕਹਿੰਦੇ ਨਾ ਮੈਂ ਰੋਡ ਤੇ ਬੈਠਾ, ਗੱਡੀ ਗੁਜ਼ਰ ਗਈ, ਸਮਝਦੇ ਹੋ ਕਿ ਨਹੀਂ? ਜਾਂ ਬੰਦਾ ਜਾ ਰਿਹਾ ਹੈ, ਆ ਵੀ ਅੱਡਾ ਗੁਜ਼ਰ ਗਿਆ, ਆ ਸ਼ਹਿਰ ਨਿਕਲ ਗਿਆ, ਮੈਂ ਅੱਗੇ ਵਧ ਗਿਆ। ਇਸੇ ਤਰ੍ਹਾਂ ਅਗਰ ਜ਼ਿੰਦਗੀ ਨੂੰ ਦੇਖੀਏ ਤਾਂ ਬੰਦਾ ਕੀ ਸੋਚਦਾ, ਸ਼ਾਇਦ ਮੈਂ ਦੁਨੀਆ ਤੇ ਰਹਿਣ ਆਇਆ ਹਾਂ। ਪਰ ਇਹੀ ਇਨਸਾਨ ਦਾ ਭਰਮ ਹੈ, ਭੁਲੇਖਾ ਹੈ ਕਿ ਅਸੀਂ ਦੁਨੀਆ ਤੇ ਰਹਿਣ ਨਹੀਂ ਆਏ, ਬਲਕਿ ਅਸੀਂ ਦੁਨੀਆ ਤੋਂ ਗੁਜ਼ਰ ਰਹੇ ਹਾਂ। ਸਮਝਦੇ ਹੋ ਕਿ ਨਹੀਂ? ਤਾਂ ਹੀ ਤਾਂ ਹੌਲੀ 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 ਇੱਦਾਂ ਸਮਝ ਲਓ ਕਿ ਜਿੱਦਾਂ ਇੱਕ ਇਨਸਾਨ ਟ੍ਰੇਨ 'ਚ ਬਹਿ ਕੇ ਬੰਦਾ ਕਹਿੰਦਾ ਆ ਮੇਰਾ ਆਹ ਨਾ ਸਟੇਸ਼ਨ ਗੁਜ਼ਰਦੇ ਜਾ ਰਹੇ, ਔਰ ਜਦੋਂ ਮੇਰਾ ਸਟੇਸ਼ਨ ਆਣਾ ਮੈਂ ਉਸ ਸਟੇਸ਼ਨ ਤੇ ਉਤਰ ਜਾਣਾ ਹੈ ਗੱਡੀ 'ਚੋਂ, ਪਰ ਗੱਡੀ ਚੱਲਦੀ ਰਹਿਣੀ ਹੈ। ਇਸੇ ਤਰ੍ਹਾਂ ਇਹ ਦੁਨੀਆ ਚੱਲਦੀ ਰਹਿੰਦੀ ਹੈ। ਹਰ ਇਨਸਾਨ ਦਾ ਇੱਕ ਸਟੇਸ਼ਨ ਹੁੰਦਾ ਹੈ, ਸਮਝਦੇ ਹੋ ਕਿ ਨਹੀਂ? ਔਰ ਉਸ ਸਟੇਸ਼ਨ ਨੂੰ ਆਪਾਂ ਕਿੱਦਾਂ ਸਮਝੀਏ? ਇੱਕ ਉਮਰ ਹੁੰਦੀ ਹੈ, ਇੱਕ ਵਕਤ ਹੁੰਦਾ ਹੈ, ਔਰ ਜਦੋਂ ਵਕਤ ਆਉਂਦਾ ਹੈ ਤਾਂ ਬੰਦੇ ਨੂੰ ਜ਼ਿੰਦਗੀ ਦੀ ਗੱਡੀ 'ਚੋਂ ਉਤਰਨਾ ਪੈਂਦਾ ਹੈ। ਇਸ ਲਈ ਜਿਨ੍ਹਾਂ ਨੇ ਇਸ ਸੱਚਾਈ ਨੂੰ ਸਮਝ ਲਿਆ ਕਿ ਮੈਂ ਦੁਨੀਆ ਤੇ ਰਹਿਣ ਨਹੀਂ ਆਇਆ, ਮੈਂ ਦੁਨੀਆ 'ਚੋਂ ਗੁਜ਼ਰ ਰਿਹਾ ਹਾਂ, ਉਹ ਫਿਰ ਇਹੀ ਯਾਦ ਰੱਖ ਕੇ ਇਹ ਮੰਨ ਕੇ ਚੱਲਦਾ ਹੈ, ਜੇ ਮੈਂ ਗੁਜ਼ਰ ਰਿਹਾ ਹਾਂ ਤਾਂ ਫਿਰ ਮੈਂ ਇਹ ਸਫ਼ਰ ਦਾ ਪੂਰਾ ਪੂਰਾ ਆਨੰਦ ਲੈ ਲਵਾਂ। ਫਿਰ ਟੈਨਸ਼ਨ ਕਾਹਦੀ ਲੈਣੀ ਹੈ ਜਦੋਂ ਮੈਂ ਰਹਿਣਾ ਨਹੀਂ ਇੱਥੇ? ਫਿਰ ਟੈਨਸ਼ਨ ਕਾਹਦੀ ਹੈ, ਚਿੰਤਾ ਕਾਹਦੀ ਹੈ? ਫਿਰ ਤਾਂ ਮੈਂ ਗੁਜ਼ਰ ਰਿਹਾ ਹਾਂ। ਔਰ ਇੱਥੇ ਦੱਸਿਆ ਹੈ ਕਿ ਤੇਰਾ ਜੀਵਨ ਇੱਕ ਸਫ਼ਰ ਹੈ, ਤੇਰੀ ਜ਼ਿੰਦਗੀ ਇੱਕ ਸਫ਼ਰ ਹੈ, ਤੂੰ ਮੁਸਾਫਿਰ ਹੈ। ਜਿੱਦਾਂ ਕਿਹਾ ਵੀ ਜਾਂਦਾ ਨਾ ਕਿ ਦੁਨੀਆ ਕੇ ਐ ਮੁਸਾਫਿਰ ਮੰਜ਼ਿਲ ਤੇਰੀ ਕਬਰ ਹੈ। ਇੱਕ ਸ਼ਬਦ ਵੀ ਆਂਦਾ ਹੈ ਕਿ ਐ ਦੁਨੀਆ ਦੇ ਮੁਸਾਫਿਰ, ਤੇਰੀ ਅਸਲੀ ਮੰਜ਼ਿਲ ਤਾਂ ਕਬਰ ਕਹਿ ਲਓ, ਸ਼ਮਸ਼ਾਨ ਕਹਿ ਲਓ, ਚਿਤਾ ਕਹਿ ਲਓ। ਗੱਲ ਜਿੱਦਾਂ ਸਮਝ ਲਓ ਕਿ ਨਾਮ ਹੀ ਅਲੱਗ-ਅਲੱਗ ਹੈ, ਪਰ ਮੰਜ਼ਿਲ ਤਾਂ ਸ਼ਮਸ਼ਾਨ ਹੀ ਹੈ, ਕਬਰਸਤਾਨ ਹੀ ਹੈ। ਉਹ ਕਹਿੰਦੇ ਦੁਨੀਆ ਕੇ ਐ ਮੁਸਾਫਿਰ ਮੰਜ਼ਿਲ ਤੇਰੀ ਕਬਰ ਹੈ। ਔਰ ਇੱਥੇ ਵੀ ਇਹ ਵੀ ਦੱਸਿਆ ਹੈ ਕਿ पल भर का क्या भरोसा, इस पल की किसको खबर है। ਕਿ ਪਲ ਦੇ ਵਿੱਚ ਕੀ ਹੋ ਜਾਣਾ ਹੈ, ਪਲ ਦੀ ਕਿਸੇ ਨੂੰ ਕੋਈ ਭਰੋਸਾ ਹੈ? ਬੰਦਾ ਦੱਸ ਸਕਦਾ ਕਿ ਲੈ ਵੀ ਮੈਨੂੰ ਯਕੀਨ ਹੈ ਮੈਂ ਇੰਨੇ ਸਾਲ ਜੀਣਾ ਹੈ? ਕਹਿੰਦੇ पल भर का क्या भरोसा, इस पल की क्या खबर है। ਇਹ ਪਲ ਦਾ ਕੋਈ ਭਰੋਸਾ ਨਹੀਂ, ਕਿਸ ਪਲ ਕੀ ਹੋ ਜਾਣਾ ਹੈ। ਇਸ ਲਈ ਜਦੋਂ ਜ਼ਿੰਦਗੀ ਦਾ ਕੋਈ ਭਰੋਸਾ ਹੀ ਨਹੀਂ ਹੈ, ਜਿਸ ਤਰ੍ਹਾਂ ਕਿਹਾ ਜਾਂਦਾ ਨਾ ਕਿ ਬੜੀ ਪਿਆਰੀ ਲਾਈਨ ਕਿਤੇ ਲਿਖੀ ਹੋਈ ਸੀ, ਜਦੋਂ ਪੜ੍ਹੀ ਤਾਂ ਬੜੇ ਅੱਛਾ ਲੱਗਾ ਕਿ ये जिंदगी एक कुल्फी की तरह है, ये जिंदगी एक ਕੁਲਫੀ ਕੀ ਜਾਂ ਕੁਲਫੀ ਕੇ ਜੈਸੀ ਹੈ। ਸਮਝਦੇ ਹੋ ਕਿ ਨਹੀਂ? ਹੁਣ ਕਿਉਂ ਕਿਹਾ ये जिंदगी एक कुल्फी के जैसी है, इसे टेस्ट करो या वेस्ट करो, ਪਿਘਲ तो ये रही है, ਪਿਘਲ ਤਾਂ ਰਹੀ ਹੈ। ਹੁਣ ਚਾਹੇ ਇਹਨੂੰ ਟੇਸਟ ਕਰ ਲਓ, ਸਵਾਦ ਲੈ ਲਓ, ਤਾਂ ਯਾਰ ਰੱਖ ਛੱਡੋ ਇਦਾਂ ਹੀ, ਪਿਘਲ ਨਹੀਂ ਤਾਂ ਵੀ। ਹੁਣ ਇੱਕ ਬੰਦਾ ਕਹੇ ਮੈਂ ਜ਼ਿੰਦਗੀ ਦਾ ਆਨੰਦ ਨਹੀਂ ਲੈਣਾ, ਮੈਂ ਚੁੱਪ ਕਰਕੇ ਬੈਠਣਾ ਹੈ, ਮੈਂ ਅੰਦਰ ਹੀ ਬੈਠਣਾ ਹੈ, ਕੁੰਡੀ ਲਾ ਕੇ ਬੈਠਣਾ ਹੈ, ਤਾਂ ਬਾਈ ਕੁੰਡੀਆਂ ਲਾ ਕੇ ਬਹਿ ਜਾ, ਤਾਂ ਵੀ ਤੇਰੀ ਜ਼ਿੰਦਗੀ ਪਿਘਲ ਰਹੀ ਹੈ, ਇਹ ਤੇਰੀ ਜ਼ਿੰਦਗੀ ਹੱਥੋਂ ਨਿਕਲ ਰਹੀ ਹੈ, ਉਹ ਵਕਤ ਹੱਥੋਂ ਗੁਜ਼ਰ ਹੀ ਰਿਹਾ ਹੈ। ਤੇ ਜੇ ਵਕਤ ਗੁਜ਼ਰ ਹੀ ਰਿਹਾ ਹੈ ਤਾਂ ਫਿਰ ਆਨੰਦ ਕਿਉਂ ਨਾ ਲਈਏ, ਮੁਸਕਰਾ ਕਿਉਂ ਨਾ ਲਈਏ, ਹੱਸ ਕਿਉਂ ਨਾ ਲਈਏ, ਕੁਛ ਅੱਛਾ ਕਿਉਂ ਨਾ ਕਰ ਲਈਏ, ਤਾਂ ਕਿ ਜਦੋਂ ਦੁਨੀਆ ਤੋਂ ਜਾਈਏ ਤਾਂ ਯਦਾ ਇਹ ਗੱਲ ਯਾਦ ਰੱਖਣਾ ਕਿ ਬੰਦਾ ਸਦਾ ਨਹੀਂ ਰਹਿੰਦਾ, ਪਰ ਬੰਦੇ ਦੀ ਯਾਦ ਸਦਾ ਰਹਿੰਦੀ ਹੈ ਕਿ ਇਹ ਅੱਛਾ ਕਰਕੇ ਗਿਆ ਤਾਂ ਕੀ ਬੁਰਾ ਕਰਕੇ ਗਿਆ ਹੈ। ਇਹ ਹੁਣ ਸਾਡੇ ਕਰਮਾਂ ਤੇ ਹੈ ਕਿ ਅਸੀਂ ਐਸੇ ਕਰਮ ਕਰ ਜਾਈਏ ਕਿ ਦੁਨੀਆ ਸਾਨੂੰ ਅੱਛੇ ਰੂਪ 'ਚ ਯਾਦ ਕਰੇ, ਜਾਂ ਫਿਰ ਅਸੀਂ ਉਹ ਬੁਰੇ ਕਰਮ ਕਰ ਜਾਈਏ ਕਿ ਦੁਨੀਆ ਸਾਨੂੰ ਬੁਰੇ ਰੂਪ 'ਚ ਯਾਦ ਕਰੇ। ਹੁਣ ਅੱਜ ਸ਼੍ਰੀ ਕ੍ਰਿਸ਼ਨ ਨੂੰ ਵੀ ਯਾਦ ਕੀਤਾ ਜਾਂਦਾ ਤਾਂ ਦੁਰਯੋਧਨ ਨੂੰ ਵੀ ਯਾਦ ਕੀਤਾ ਜਾਂਦਾ ਹੈ, ਕੀਤਾ ਜਾਂਦਾ ਕਿ ਨਹੀਂ? ਹੁਣ ਦੁਰਯੋਧਨ ਨੂੰ ਜਾਂ ਕੰਸ ਨੂੰ ਕਿਹੜੇ ਰੂਪ 'ਚ ਯਾਦ ਕੀਤਾ ਜਾਂਦਾ ਹੈ, ਤਾਂ ਸ਼੍ਰੀ ਕ੍ਰਿਸ਼ਨ ਨੂੰ ਕਿਹੜੇ ਰੂਪ 'ਚ ਯਾਦ ਕੀਤਾ ਜਾਂਦਾ ਹੈ? ਜਾਂ ਹੋਰ ਗੁਰੂਆਂ ਰਹਿਬਰਾਂ ਦੀ ਜ਼ਿੰਦਗੀ ਨੂੰ ਲੈ ਲਓ, ਜਾਂ ਕਿਸੇ ਪੀਰ ਫਕੀਰ ਦੀ ਜ਼ਿੰਦਗੀ ਨੂੰ ਲੈ ਲਓ, ਜਿਨ੍ਹਾਂ ਨੇ ਅੱਛਾ ਕੀਤਾ, ਅੱਜ ਅਸੀਂ ਉਹਨਾਂ ਨੂੰ ਕਿੱਦਾਂ ਯਾਦ ਕਰਦੇ ਹਾਂ? ਇੱਜ਼ਤ, ਸਤਿਕਾਰ, ਪਿਆਰ ਦੇ ਨਾਲ ਯਾਦ ਕਰਦੇ ਹਾਂ। ਤਾਂ ਜਿਹਨੇ ਕੁਝ ਬੁਰਾ ਕੀਤਾ ਤਾਂ ਅਸੀਂ ਇਹ ਕਹਿ ਕੇ ਕਰੋ ਬੰਦਾ ਬੜਾ ਬੁਰਾ ਸੀ। ਜਿੱਦਾਂ ਕਹਿੰਦੇ ਨੇ ਕੰਸ ਬਹੁਤ ਬੁਰਾ ਸੀ, ਉਹ ਮਥੁਰਾ ਬੁਰੀ ਸੀ ਜਿਹਨੇ ਰਾਮ ਨੂੰ ਬਨਵਾਸ ਭੇਜਣ ਤੇ ਮਜਬੂਰ ਕਰ ਦਿੱਤਾ, ਕਿਉਂਕਿ ਉਲਟੀ ਸਲਾਹ ਦਿੱਤੀ ਕਕਈ ਨੂੰ, ਤਾਂ ਸ਼੍ਰੀ ਰਾਮ ਨੂੰ ਬਨਵਾਸ ਜਾਣਾ ਪਿਆ। ਸੋ ਕੁਝ ਇਨਸਾਨ ਆਪਣੀ ਕਰਨੀ ਦੇ ਨਾਲ ਇਦਾਂ ਦੀ ਯਾਦਾਸ਼ਤ ਬਣਾ ਜਾਂਦੇ ਹੈ ਕਿ ਬੰਦੇ ਨੂੰ ਲੱਗਦਾ ਭਾਈ ਉਹ ਬੁਰਾ ਸੀ। ਇਸ ਲਈ ਯਾਦ ਰੱਖੋ ਕਿ ਅਗਰ ਸਾਨੂੰ ਉਸ ਮਾਲਿਕ ਨੇ ਜ਼ਿੰਦਗੀ ਦਿੱਤੀ ਹੈ, ਜੀਵਨ ਦਿੱਤਾ ਹੈ, ਤਾਂ ਅਸੀਂ ਇਹਨੂੰ ਵੇਸਟ ਨਹੀਂ ਕਰਨਾ, ਬਲਕਿ ਜੀਵਨ ਦੇ ਅੰਦਰ ਜਿਹੜਾ ਰਸ, ਜਿਹੜਾ ਆਨੰਦ, ਜਿਹੜੀ ਖੁਸ਼ੀ ਛੁਪੀ ਹੋਈ ਹੈ ਨਾ, ਉਹਦਾ ਪੂਰਾ ਪੂਰਾ ਟੇਸਟ ਕਰਨਾ ਹੈ। ਟੇਸਟ ਦਾ ਮਤਲਬ ਸਮਝਦੇ ਹੋ ਨਾ, ਪੂਰਾ ਸਵਾਦ ਲੈਣਾ ਹੈ। ਜਿੱਦਾਂ ਬੰਦਾ ਕਹਿੰਦਾ ਚੀਜ਼ ਦਾ ਮੈਂ ਪੂਰਾ ਟੇਸਟ ਲਿਆ, ਇੱਕ ਬੰਦਾ ਕਹਿੰਦਾ ਲੈ ਵੀ ਇਹ ਚੀਜ਼ ਤਾਂ ਵੇਸਟ ਹੀ ਚਲੀ ਗਈ ਮੇਰੇ ਕੰਮ, ਇਹਦਾ ਸਵਾਦ ਮੈਂ ਲੈ। ਹੁਣ ਇੱਕ ਚਾਹ ਦਾ ਕੱਪ ਹੈ, ਤੁਸੀਂ ਸਿਪ ਸਿਪ ਕਰਕੇ ਪੀਂਦੇ ਹੋ, ਕਹਿੰਦੇ ਲੈ ਵੀ ਬੜਾ ਵਧੀਆ ਟੇਸਟ ਹੈ, ਸਵਾਦ ਆ ਗਿਆ। ਪਰ ਜੇ ਉਹ ਚਾਹ ਦਾ ਕੱਪ ਡੁੱਲ ਜਾਵੇ, ਤੁਸੀਂ ਕਹਿੰਦੇ ਲੈ ਸਵਾਦ ਨਹੀਂ ਲੈ ਪਾਇਆ, ਡੁੱਲ ਹੀ ਗਿਆ। ਸਮਝਦੇ ਹੋ ਕਿ ਨਹੀਂ? ਹੁਣ ਜ਼ਿੰਦਗੀ ਵੀ ਇਸੇ ਤਰ੍ਹਾਂ ਹੈ, ਤੁਸੀਂ ਇਹ ਜ਼ਿੰਦਗੀ ਨੂੰ ਪਲ ਪਲ ਡੋਲ ਰਹੇ ਹੋ। ਡੋਲ ਦਾ ਮਤਲਬ ਵਿਅਰਥ ਗਵਾ ਰਹੇ ਹੋ, ਟੈਨਸ਼ਨ, ਚਿੰਤਾ, ਫਿਕਰਾਂ ਦੇ ਵਿੱਚ, ਜਾਂ ਫਿਰ ਇਸ ਜ਼ਿੰਦਗੀ ਦਾ ਪੂਰਾ ਪੂਰਾ ਆਨੰਦ ਲੈ ਰਹੇ ਹੋ, ਇਹ ਜ਼ਿੰਦਗੀ ਖੁਸ਼ੀ ਨਾਲ ਜੀ ਰਹੇ ਹੋ, ਇਹ ਜ਼ਿੰਦਗੀ ਆਨੰਦ ਨਾਲ ਜੀ ਰਹੇ ਹੋ। ਅਸੀਂ ਬਹੁਤ ਵਾਰ ਇਹ ਦੇਖਿਆ ਹੈ ਕਿ ਕਈ ਇਨਸਾਨ ਐਸੇ ਹੁੰਦੇ, ਉਹ ਆਪਣੇ ਆਪ ਨੂੰ ਇੰਨਾ ਕਮਜ਼ੋਰ ਬਣਾ ਲੈਂਦੇ ਹੈ, ਆਪਣੇ ਆਪ ਨੂੰ ਇੰਨਾ ਕਮਜ਼ੋਰ ਡਰਪੋਕ ਬਣਾ ਲੈਂਦੇ ਹੈ, ਇੰਨਾ ਡਰਦੇ ਹੈ ਉਹ ਕਿ ਜੀਵਨ ਦੀ ਕਿਸੇ ਚੀਜ਼ ਦਾ ਆਨੰਦ ਪੂਰਾ ਲੈ ਹੀ ਨਹੀਂ ਪਾਉਂਦੇ। ਨਾ ਰਾਤ ਨੂੰ ਚੈਨ ਨਾਲ ਸੌਂ ਪਾਉਂਦੇ ਹੈ, ਤਾਂ ਨਾ ਦਿਨ ਨੂੰ ਉਹਨਾਂ ਨੂੰ ਚੈਨ ਆਉਂਦੀ ਹੈ। ਯਾਨੀ ਰਾਤ ਨੂੰ ਵੀ ਸੌਂ ਨਹੀਂ ਪਾਉਂਦੇ ਤਾਂ ਦਿਨ ਨੂੰ ਵੀ ਬੇਚੈਨੀ ਲੱਗੀ ਰਹਿੰਦੀ ਹੈ। ਫਿਰ ਕਾਹਦੀ ਜ਼ਿੰਦਗੀ ਹੈ ਉਹ? ਜ਼ਿੰਦਗੀ ਤਾਂ ਉਹ ਹੈ ਜਿੱਥੇ ਪਿਆਰ ਹੋਵੇ, ਵਿਸ਼ਵਾਸ ਹੋਵੇ, ਸਾਹਸ ਹੋਵੇ, ਹਿੰਮਤ ਹੋਵੇ, ਹੌਸਲਾ ਹੋਵੇ। ਔਰ ਇਹ ਚੀਜ਼ਾਂ ਕਦੋਂ ਇਨਸਾਨ ਨੂੰ ਮਿਲਦੀਆਂ ਹੈ? ਜਦੋਂ ਇਨਸਾਨ ਨੂੰ ਮੁਰਸ਼ਿਦ ਦਾ ਸਾਥ ਮਿਲਦਾ ਹੈ। ਇਹ ਗੱਲ ਯਾਦ ਰੱਖਣਾ ਹਮੇਸ਼ਾ। ਇਸ ਲਈ ਤਾਂ ਹੀ ਕਿਹਾ ਜਾਂਦਾ ਕਿ ਜੀਵਨ 'ਚ ਮੁਰਸ਼ਿਦ ਦਾ ਹੋਣਾ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਜਦੋਂ ਸਹੀ ਮੁਰਸ਼ਿਦ ਮਿਲਦਾ ਹੈ ਨਾ, ਤਾਂ ਫਿਰ ਸਹੀ ਮੁਰਸ਼ਿਦ ਮਿਲਣ ਦੇ ਨਾਲ ਇਨਸਾਨ ਦੇ ਜੀਵਨ 'ਚ ਉਹ ਜਿਹੜਾ ਸਵਾਦ ਹੈ, ਉਹ ਜਿਹੜਾ ਰਸ ਹੈ ਜੀਵਨ ਅੰਦਰ ਛੁਪਿਆ ਹੋਇਆ ਹੈ, ਬੰਦਾ ਉਹਦਾ ਟੇਸਟ ਲੈਣਾ ਸ਼ੁਰੂ ਕਰਦਾ। ਬੰਦਾ ਕਹਿੰਦਾ ਹੁਣ ਜ਼ਿੰਦਗੀ ਜੀਣ ਦਾ ਮਜ਼ਾ ਆ ਰਿਹਾ ਹੈ। ਪਹਿਲਾਂ ਤਾਂ ਜ਼ਿੰਦਗੀ ਡਰ 'ਚ ਹੀ ਗੁਜ਼ਰ ਗਈ, ਪਹਿਲਾਂ ਤਾਂ ਜ਼ਿੰਦਗੀ ਵਹਿਮਾਂ ਭਰਮਾਂ 'ਚ ਹੀ ਗੁਜ਼ਰ ਗਈ, ਪਹਿਲਾਂ ਤਾਂ ਜ਼ਿੰਦਗੀ ਭੁਲੇਖਿਆਂ 'ਚ ਹੀ ਗੁਜ਼ਰ ਗਈ, ਪਰ ਜ਼ਿੰਦਗੀ ਜੀਣ ਦਾ ਮਜ਼ਾ ਤਾਂ ਹੁਣ ਆ ਰਿਹਾ ਹੈ। ਹੁਣ ਡਰ ਅੰਦਰੋਂ ਖਤਮ ਹੋ ਰਹੇ ਹੈ। ਜ਼ਰਾ ਸੋਚੋ, ਕਾਹਦੀ ਜ਼ਿੰਦਗੀ ਐਂ ਕੰਬੀ ਜਾਈਏ, ਸਮਝਦੇ ਹੋ ਕਿ ਨਹੀਂ? ਹੁਣ ਕਈ ਵਾਰ ਦੇਖਿਆ ਨਾ ਕਿ ਇਨਸਾਨ ਇੰਨਾ ਕਮਜ਼ੋਰ ਹੋ ਚੁੱਕਾ ਹੈ ਕਿ ਇਨਸਾਨ ਦਾ ਆਪਣੇ ਆਪ ਤੇ ਕੰਟਰੋਲ ਹੀ ਨਹੀਂ ਹੈ, ਕਿ ਮਾੜੀ ਮਾੜੀ ਗੱਲ ਹੁੰਦਿਆਂ ਇਨਸਾਨ ਇੰਨਾ ਡਰ ਜਾਂਦਾ ਹੈ, ਔਰ ਡਰਿਆ ਹੋਇਆ ਇਨਸਾਨ ਜੀਵਨ 'ਚ ਆਨੰਦ ਕਦੀ ਲੈ ਹੀ ਨਹੀਂ ਪਾਉਂਦਾ। ਔਰ ਕਈ ਇੰਨੇ ਸਟਰੋਂਗ ਹੁੰਦੇ ਆ ਕਿ ਬੜੀਆਂ ਬੜੀਆਂ ਚੀਜ਼ਾਂ ਨੂੰ ਵੀ ਇਸ ਹਿੰਮਤ ਨਾਲ, ਇਸ ਸਾਹਸ ਨਾਲ ਬਰਦਾਸ਼ਤ ਕਰਦੇ ਹੈ ਕਿ ਹਰ ਮੁਸ਼ਕਿਲ ਚੋਂ ਬਚਾਉਣ ਵਾਲਾ ਮੇਰਾ ਮਾਲਿਕ ਮੇਰੇ, ਤਾਂ ਮੈਂ ਡਰਨਾ ਕਿਉਂ ਹੈ? ਇਹਦਾ ਸਾਹਮਣਾ ਕਰਾਂਗੇ, ਇਹਦਾ ਅੰਤ ਕਰਾਂਗੇ, ਫਿਕਰ ਕਿਉਂ ਕਰਾਂਗੇ ਅਸੀਂ? ਔਰ ਐਸਾ ਇਨਸਾਨ ਹੀ ਦੁਨੀਆ ਦੇ ਬੜੇ ਬੜੇ ਯੁੱਧ ਜਿੱਤ ਪਾਉਂਦਾ ਹੈ। ਇਸ ਲਈ ਜੀਵਨ ਦੇ ਵਿੱਚ ਸਹੀ ਗੁਰੂ ਦਾ ਆਣਾ ਬਹੁਤ ਜ਼ਰੂਰੀ ਹੈ, ਜੋ ਆ ਕੇ ਸਾਡੇ ਜੀਵਨ ਦੇ ਅੰਦਰ ਉਹ ਬਿਹਤਰ ਬਦਲਾਵ ਲਿਆਂਦਾ ਹੈ, ਉਹ ਬਦਲਾਵ ਜਿਹਦੇ ਨਾਲ ਫਿਰ ਸਾਡੇ ਅੰਦਰ ਉਹ ਸਾਹਸ, ਹਿੰਮਤ, ਹੌਸਲਾ, ਉਹ ਬਲ ਮਿਲਦਾ ਹੈ ਸਾਨੂੰ, ਉਹ ਸ਼ਕਤੀ ਸਾਨੂੰ ਮਿਲਦੀ ਹੈ, ਔਰ ਅਸੀਂ ਜੀਵਨ ਦਾ ਆਨੰਦ ਲੈਣਾ ਸ਼ੁਰੂ। ਕਿਉਂਕਿ ਫਿਰ ਕਵਾਂਗੇ, ਇਹਨੂੰ ਜਾਂ ਟੇਸਟ ਕਰੋ ਜਾਂ ਹੁਣ ਤੁਸੀਂ ਵੇਸਟ ਕਰਨਾ ਹੈ। ਕਿਉਂਕਿ ਵੇਸਟ ਕਦੋਂ ਹੁੰਦਾ ਹੈ? ਜਦੋਂ ਡਰੀ ਜਾਣਾ, ਚਿੰਤਾ ਕਰੀ ਜਾਣੀ। ਜਿੱਦਾਂ ਕਿਹਾ ਜਾਂਦਾ ਨਾ, ਇੱਕ ਸੇਠ ਸੀ, ਇੱਕ ਸੇਠ, ਉਹਨੂੰ ਚੂਹਿਆਂ ਤੋਂ ਬੜਾ ਡਰ ਲੱਗਦਾ ਸੀ। ਇਸ ਤੋਂ ਡਰ ਲੱਗਦਾ ਸੀ, ਚੂਹਿਆਂ ਤੋਂ। ਉਹਨੇ ਕਿਤੇ ਵੀ ਸਫ਼ਰ ਤੇ ਜਾਣਾ ਤਾਂ ਨਾਲ ਬਿੱਲੀਆਂ ਦੇ ਪਿੰਜਰੇ ਲੈ ਕੇ ਜਾਣਾ, ਯਾਨੀ ਨੌਕਰ ਰੱਖਣੇ ਜਿਨ੍ਹਾਂ ਨੇ ਪਿੰਜਰੇ ਫੜ ਲੈਣੇ, ਜੇ ਪੰਜ ਪੰਜ ਬਿੱਲੀਆਂ, ਯਾਨੀ 10-10 ਬਿੱਲੀਆਂ ਉਹਨਾਂ ਇਕੱਠੀਆਂ ਨਾਲ ਰੱਖਣੀਆਂ, ਕਿਉਂਕਿ ਉਹਨੂੰ ਚੂਹਿਆਂ ਤੋਂ ਬੜਾ ਕਿ ਮੈਂ ਉੱਥੇ ਗਿਆ, ਉੱਥੇ ਰਾਤ ਰਹਿਣਾ ਹੈ, ਕਿਸੇ ਹੋਟਲ ਦੇ ਕਮਰੇ 'ਚ ਰਹਿਣਾ ਹੈ, ਕਿਸੇ ਸਰਾਂ 'ਚ ਰਹਿਣਾ ਹੈ, ਕਿਸੇ ਦੇ ਘਰ ਰਹਿਣਾ, ਜੇ ਚੂਹੇ ਹੋਏ ਤਾਂ ਕੀ ਬਣੂਗਾ? ਇਸ ਲਈ ਬਿੱਲੀਆਂ ਛੱਡ ਦੇਣੀਆਂ। ਔਰ ਬਿੱਲੀਆਂ ਨੇ ਕਦੀ ਟਪੂਸੀ ਮਾਰ ਕੇ ਉਹਦੇ ਬੈੱਡ ਤੇ, ਕਿਉਂਕਿ 10 ਬਿੱਲੀਆਂ, ਆਖਰ ਉਹ 10 ਬਿੱਲੀਆਂ ਨੇ ਕਿਤੇ ਨਾ ਕਿਤੇ ਬੈਠਣਾ ਹੀ ਹੈ ਨਾ। ਹੁਣ ਸਾਰੀ ਰਾਤ ਉਹ ਬਿੱਲੀਆਂ ਨੇ ਪਰੇਸ਼ਾਨ ਕਰੀ ਜਾਣਾ, ਪਰ ਉਹ ਬਿੱਲੀਆਂ ਦੀ ਪਰੇਸ਼ਾਨੀ ਉਹਨਾਂ ਕੋਈ ਨਹੀਂ, ਬਿੱਲੀਆਂ ਬਜਾਏ ਚੂਹਾ ਤਾਂ ਨਹੀਂ ਆ ਰਿਹਾ, ਚੂਹੇ ਤੋਂ ਤਾਂ ਬਚਿਆ ਹੋਇਆ ਹੈ ਨਾ। ਉਹ ਭਾਈ ਚੂਹਾ ਹੈ ਵੀ ਨਹੀਂ, ਚੂਹਾ ਕਿਤੇ ਹੈ ਵੀ ਨਹੀਂ, ਪਰ ਤੇਰਾ ਮਨ ਆ ਚੂਹਾ ਆ ਨਾ ਜਾਵੇ, ਉਸ ਪਰੇਸ਼ਾਨੀ ਵਿੱਚ ਤੂੰ ਬਿੱਲੀਆਂ ਨਾਲ ਖਲਾਰਾ ਪਾ ਕੇ ਬੈਠਾ ਆ। ਇਹ ਬਿੱਲੀਆਂ ਤੈਨੂੰ ਸੌਣ ਨਹੀਂ ਦੇ ਰਹੀਆਂ ਹੈ, ਤੇ ਕਾਹਦੀ ਤੇਰੀ ਜ਼ਿੰਦਗੀ ਹੈ?
ਸਮਝਦੇ ਹੋ ਕਿ ਨਹੀਂ? ਹੁਣ ਅੱਜ ਇਨਸਾਨ ਦੀ ਜ਼ਿੰਦਗੀ ਵੀ ਇਹੀ ਉਹ ਸੇਠ ਦੀ ਤਰ੍ਹਾਂ ਹੀ ਹੈ ਕਿ ਇਨਸਾਨ ਵੀ ਇਹ ਟੈਨਸ਼ਨਾਂ ਰੂਪੀ ਬਿੱਲੀਆਂ ਹਰ ਵੇਲੇ ਅੰਦਰ ਪਾਲੀ ਰੱਖਦਾ ਹੈ। ਹਾਲਾਂਕਿ ਚੂਹੇ ਚਾਹੇ ਹੈ ਵੀ ਨਹੀਂ ਕਿਤੇ, ਮੁਸ਼ਕਿਲਾਂ ਹੈ ਵੀ ਨਹੀਂ ਹੁੰਦੀਆਂ, ਪ੍ਰੋਬਲਮ ਹੁੰਦੀ ਵੀ ਨਹੀਂ ਹੈ ਕਿਤੇ, ਪਰ ਫਿਰ ਵੀ ਇਨਸਾਨ ਸੋਚਦਾ ਹੈ ਕਿਤੇ ਇਦਾਂ ਨਾ ਹੋ ਜਾਵੇ, ਜਦੋਂ ਉਹ ਸੇਠ ਕਿਤੇ ਇੱਧਰੋਂ ਚੂਹਾ ਨਾ ਆ ਜਾਵੇ। ਹਾਲਾਂਕਿ ਘਰ ਵਾਲੇ ਕਹਿੰਦੇ ਵੀ ਮਹਾਰਾਜ ਇੱਥੇ ਕੋਈ ਚੂਹਾ ਹੈ ਹੀ ਨਹੀਂ। ਭਾਈ ਤੁਹਾਡੇ ਕਹਿਣ ਨਾਲ ਕੀ ਹੋਣਾ, ਚੂਹਿਆਂ ਨਾਲ ਕੋਈ ਤੁਹਾਨੂੰ ਪੁੱਛ ਕੇ ਆਉਣਾ? ਚੂਹਾ ਤਾਂ ਕਿਤੇ ਵੀ ਆ ਸਕਦਾ ਹੈ, ਚੂਹਾ ਤਾਂ ਬੈੱਡ ਤੇ ਆ ਸਕਦਾ ਹੈ, ਚੂਹਾ ਦਰਵਾਜ਼ੇ ਤੋਂ ਆ ਸਕਦਾ, ਚੂਹਾ ਖਿੜਕੀ ਚੋਂ ਆ ਸਕਦਾ। ਇਸ ਲਈ ਤੁਹਾਡੇ ਕਹਿਣ ਨਾਲ ਕੀ ਹੈ, ਘਰ 'ਚ ਚੂਹਾ ਹੈ ਨਹੀਂ। ਇਸ ਲਈ ਹੁਣ ਡਰੀ ਜਾਣਾ, ਰਾਤ ਨੂੰ ਸੌਣਾ ਨਹੀਂ, ਖੜਾਕਾ ਬਿੱਲੀਆਂ ਨੇ ਕਰਨਾ, ਉਹਨੂੰ ਲੱਗਣਾ ਚੂਹਾ ਆ ਗਿਆ। ਹੁਣ ਇਹ ਜ਼ਿੰਦਗੀ ਹੈ। ਪਰ ਅਗਰ ਦੇਖਿਆ ਜਾਵੇ, ਤੁਸੀਂ ਹੱਸਦੇ ਹੋ ਸੇਠ ਦੀ ਗੱਲ ਤੇ, ਪਰ ਅਸੀਂ ਕਹਾਂਗੇ ਤੁਹਾਡੇ ਤਾਂ ਸੇਠ 'ਚ ਕੋਈ ਫਰਕ ਨਹੀਂ ਹੈ। ਸੇਠ ਚੂਹੇ ਤੋਂ ਡਰਦਾ ਤਾਂ ਤੁਸੀਂ ਖਾਮਖਾਹ ਦੀਆਂ ਗੱਲਾਂ ਤੋਂ ਡਰ ਜਾਂਦੇ ਹੋ, ਕਿਤੇ ਇਦਾਂ ਨਾ ਹੋ ਜਾਵੇ, ਕਿਤੇ ਇਦਾਂ ਨਾ ਹੋ ਜਾਵੇ, ਕਿਤੇ ਇਧਰੋਂ ਬਿਮਾਰੀ ਨਾ ਆ ਜਾਵੇ, ਕਿਤੇ ਇਧਰੋਂ ਨੁਕਸਾਨ ਨਾ ਮੇਰਾ ਹੋ ਜਾਵੇ, ਕਿਤੇ ਇਧਰੋਂ ਕੋਈ ਤਕਲੀਫ ਨਾ ਆ ਜਾਵੇ, ਕਿਤੇ ਇਧਰੋਂ ਘਾਟਾ ਨਾ ਪੈ ਜਾਵੇ, ਕਿਤੇ ਮੇਰਾ ਕੰਮ ਨਾ ਚੱਲ ਜਾਵੇ, ਕਿਤੇ ਮੇਰੀ ਫੈਕਟਰੀ ਨਾ ਬੰਦ ਹੋ ਜਾਵੇ। ਕਿੰਨੀਆਂ ਚਿੰਤਾ ਦੇ ਚੂਹੇ ਜਿਹੜੇ ਹੈ ਹੀ ਨਹੀਂ, ਆ ਹੀ ਨਹੀਂ ਸਕਦੇ, ਉਹਨਾਂ ਬਾਰੇ ਸੋਚ ਸੋਚ ਕੇ ਅਸੀਂ ਸੌਂ। ਜਵਾਬ ਦੇ ਦਿਓ। ਹੁਣ ਇਹਨਾਂ ਚੂਹਿਆਂ ਨੂੰ ਜਰਾ ਗੌਰ ਕਰਨਾ, ਚੂਹੇ ਹੈ ਨਹੀਂ, ਟੈਨਸ਼ਨਾਂ ਚਿੰਤਾਵਾਂ ਕਿਤੇ ਆਂਦੀਆਂ ਨਹੀਂ ਹੈ, ਬਲਕਿ ਉਲਟਾ ਅਗਰ ਦੇਖਿਆ ਜਾਵੇ ਤਾਂ ਇਨਸਾਨ ਖਾਮਖਾਹ ਦੇ ਵਿਚਾਰ ਹੀ ਅੰਦਰ ਕਰਦਾ ਰਹਿੰਦਾ ਹੈ। ਇਸ ਲਈ ਬਹੁਤ ਇਨਸਾਨ ਐਸੇ ਹੋਏ ਹੈ ਕਿ ਜਿਨ੍ਹਾਂ ਨੇ, ਜਿੱਦਾਂ ਕਹਿੰਦੇ ਨੇ, ਇੱਕ ਆਦਮੀ ਮਰ ਰਿਹਾ ਸੀ ਤਾਂ ਉਹਦੇ ਬੇਟਿਆਂ ਨੇ ਕਿਹਾ, ਪਿਤਾ ਜੀ, ਆਪਣੇ ਉਮਰ ਦਾ, ਆਪਣੇ ਜੀਵਨ ਦਾ ਕੋਈ ਅਨੁਭਵ, ਜਾਂਦੇ ਜਾਂਦੇ ਕੋਈ ਗਿਆਨ ਦੀ ਗੱਲ ਸਾਨੂੰ ਦੱਸ ਦਿਓ ਜਿਹੜੀ ਸਾਡੇ ਕੰਮ ਆਵੇ। ਤਾਂ ਉਸ ਲਈ ਬਜ਼ੁਰਗ ਨੇ ਇੱਕੋ ਹੀ ਗੱਲ ਕਹੀ ਕਿ ਬੱਚੋ, ਇੱਕ ਗੱਲ ਯਾਦ ਰੱਖਣਾ ਕਿ ਚਿੰਤਾ ਨਾ ਕਦੀ ਕਰਿਓ, ਚਿੰਤਾ ਕਦੀ। ਉਹਨਾਂ ਕਿਹਾ, ਪਿਤਾ ਜੀ, ਤੁਹਾਡੀ ਸਾਰੀ ਜ਼ਿੰਦਗੀ ਚਿੰਤਾ 'ਚ ਲੰਘ ਗਈ, ਤੁਸੀਂ ਸਾਰੀ ਜ਼ਿੰਦਗੀ ਚਿੰਤਾ ਕਰਦੇ ਰਹੇ, ਸਾਨੂੰ ਕਹਿੰਦੇ ਚਿੰਤਾ ਨਾ ਕਰਿਓ। ਹੁਣ ਇਹ ਕਿੱਦਾਂ ਦੀ ਤੁਹਾਡੀ ਨਸੀਹਤ ਹੈ? ਇਹ ਤੁਹਾਡੀ ਨਸੀਹਤ ਕਿੱਦਾਂ ਦੀ ਹੈ ਕਿ ਤੁਸੀਂ ਆਪ ਸਾਰੀ ਜ਼ਿੰਦਗੀ ਚਿੰਤਾ ਕੀਤੀ ਔਰ ਸਾਨੂੰ ਕਹਿੰਦੇ ਚਿੰਤਾ? ਕਿਉਂਕਿ ਬੰਦਾ ਉਹ ਨਸੀਹਤ ਦਿੰਦਾ ਹੈ ਜੋ ਆਪ, ਜਿੱਦਾਂ ਹੁਣ ਬੰਦਾ ਕਹਿੰਦਾ ਮੈਂ ਸ਼ਰਾਬ ਨਹੀਂ ਪੀਂਦਾ, ਮੈਂ ਨਸ਼ਾ ਨਹੀਂ ਕਰਦਾ, ਬੇਟਾ ਤੁਸੀਂ ਵੀ ਨਹੀਂ, ਮੈਂ ਚਿੰਤਾ ਨਹੀਂ ਕੀਤੀ, ਤੁਸੀਂ ਵੀ ਚਿੰਤਾ ਨਹੀਂ। ਹਾਂ, ਫੇਰ ਤਾਂ ਸਮਝ ਆਉਂਦੀ ਹੈ ਕਿ ਤੁਸੀਂ ਚਿੰਤਾ ਨਹੀਂ ਕੀਤੀ ਔਰ ਤੁਸੀਂ ਸਾਨੂੰ ਕਹਿ ਰਹੇ ਹੋ ਚਿੰਤਾ ਨਾ ਕਰਿਓ, ਪਰ ਅਸੀਂ ਤੁਹਾਨੂੰ ਦੇਖਿਆ ਹੈ ਤੁਸੀਂ ਸਾਰੀ ਜ਼ਿੰਦਗੀ ਚਿੰਤਾ 'ਚ ਹੀ ਗਵਾ ਦਿੱਤੀ, ਆਪਣੀ ਚਿੰਤਾ ਕੀਤੀ, ਔਰ ਅੱਜ ਸਾਨੂੰ ਨਸੀਹਤ ਕਹਿ ਰਹੇ ਹੋ ਕਿ ਚਿੰਤਾ ਨਾ ਕਰਿਓ। ਇਹ ਕਿਉਂ? ਉਹ ਬਾਪ ਕਹਿੰਦਾ, ਇਸੇ ਲਈ ਤਾਂ ਤੁਹਾਨੂੰ ਨਸੀਹਤ ਦੇ ਰਿਹਾ ਹਾਂ, ਕਿਉਂਕਿ ਜਿਹੜੀ ਚੀਜ਼ ਮੈਂ ਸਾਰੀ ਜ਼ਿੰਦਗੀ ਕੀਤੀ ਹੈ ਨਾ, ਉਹ ਮੈਂ ਸਾਰੀ ਜ਼ਿੰਦਗੀ ਜੋ ਕੀਤੀ ਹੈ ਚਿੰਤਾ, ਤਾਂ ਮੈਂ ਅੱਜ ਮਰ ਰਿਹਾ ਹਾਂ, ਤਾਂ ਇਹ ਗੱਲ ਕਹਿ ਸਕਦਾ ਹੈ ਤੁਹਾਨੂੰ ਕਿ ਸਾਰੀ ਜ਼ਿੰਦਗੀ ਮੈਂ ਜਿਨ੍ਹਾਂ ਗੱਲਾਂ ਦੀ ਚਿੰਤਾ ਕਰਦਾ ਰਿਹਾ, ਉਹ ਗੱਲਾਂ ਤਾਂ ਕਦੀ ਮੇਰੇ ਜੀਵਨ 'ਚ ਹੋਈਆਂ ਹੀ ਨਹੀਂ।
ਮੈਂ ਵੀ ਚਿੰਤਾ ਹੀ ਕਰਦਾ ਰਿਹਾ ਕਿੱਦਾਂ ਹੋ ਨਾ ਜਾਵੇ, ਹੋ ਨਾ ਜਾਵੇ। ਜਿੱਦਾਂ ਬੰਦਾ ਸੋਚੇ ਕਿਤੇ ਭੁਚਾਲ ਆ ਕੇ ਮੇਰਾ ਘਰ ਨਾ ਗਿਰ ਜਾਵੇ। ਇੱਕ ਬੰਦਾ ਚਿੰਤਾ ਕਰਦਾ ਪਲੇਨ 'ਚ ਜਾਣਾ, ਕਿਤੇ ਕ੍ਰੈਸ਼ ਨਾ ਹੋ ਜਾਵੇ। ਇੱਕ ਬੰਦਾ ਚਿੰਤਾ ਕਰਦਾ ਮੈਂ ਗੱਡੀ ਜਾਣਾ, ਕਿਤੇ ਐਕਸੀਡੈਂਟ ਨਾ ਹੋ ਜਾਵੇ। ਕਹਿੰਦੇ ਬਹੁਤ ਗੱਲਾਂ ਦੀ ਚਿੰਤਾ ਤਾਂ ਮੈਂ ਉਹ ਕਰਦਾ ਰਿਹਾ ਜੋ ਮੇਰੇ ਜੀਵਨ 'ਚ ਕਦੀ, ਔਰ ਅੱਜ ਮੈਨੂੰ ਪਤਾ ਲੱਗਾ, ਅੱਜ ਮੈਂ ਮਰ ਰਿਹਾ ਨਾ, ਤਾਂ ਮੈਨੂੰ ਪਤਾ ਲੱਗਾ। ਇਹ ਪਹਿਲਾਂ ਮੈਂ ਕਿਉਂ ਨਹੀਂ ਗਿਆ? ਮੈਂ ਸੋਚਦਾ ਸੀ ਕੱਲ੍ਹ ਨਾ ਕਿਤੇ ਹੋ ਜਾਵੇ, ਕਿਤੇ ਕੱਲ੍ਹ ਭੁਚਾਲ ਨਾ ਜਾਵੇ, ਕਿਤੇ ਕੱਲ੍ਹ ਆ ਕੰਮ ਨਾ ਇਦਾਂ ਹੋ ਜਾਵੇ, ਕਿਤੇ ਪਰਸੋਂ ਨਾ ਇਦਾਂ ਹੋ ਜਾਵੇ। ਉਹ ਟੈਨਸ਼ਨ 'ਚ ਹੀ ਮੇਰੀ ਜ਼ਿੰਦਗੀ ਗੁਜ਼ਰਦੀ ਰਹੀ। ਪਰ ਹੁਣ ਮੈਂ ਮਰ ਰਿਹਾ ਹਾਂ, ਮੈਨੂੰ ਪਤਾ ਹੁਣ ਮੇਰੇ ਕੋਲ ਕੁਛ ਪਲਾਂ ਦਾ ਸਮਾਂ ਹੈ। ਤਾਂ ਮੈਂ ਅੱਜ ਤੁਹਾਨੂੰ ਕਹਿ ਰਿਹਾ ਹਾਂ ਕਿ ਜਿਹੜੀ ਚਿੰਤਾ ਬਾਰੇ ਇੰਨਾ ਸੋਚ ਸੋਚ ਕੇ ਮੈਂ ਡਰਦਾ ਰਿਹਾ, ਚਿੰਤਾ ਕਰਦਾ ਰਿਹਾ, ਉਹ ਗੱਲਾਂ ਤਾਂ ਮੇਰੇ ਜੀਵਨ 'ਚ ਕਦੀ, ਤਾਂ ਅੱਜ ਮੈਂ ਕਹਿ ਸਕਦਾ ਹਾਂ ਕਿ ਬੰਦਾ ਉਹ ਫਾਲਤੂ ਚੀਜ਼ਾਂ ਬਾਰੇ ਇੰਨਾ ਸੋਚਦਾ ਜੋ ਕਿ ਉਹਦੇ ਜੀਵਨ 'ਚ ਕਦੀ ਹੁੰਦੀ ਨਹੀਂ ਹੈ। ਹੁਣ ਤੁਸੀਂ ਵੀ, ਹੁਣ ਕਈ ਵਾਰ ਬੰਦਾ ਫਰਜ਼ ਕਰੋ ਬੈੱਡ ਤੇ ਲੇਟਾ ਲੇਟਾ ਪੱਖਾ, ਕਿਤੇ ਪੱਖਾ ਨਾ ਮੇਰੇ ਤੇ ਗਿਰ ਜਾਵੇ। ਕਈ ਵਾਰ ਟੈਨਸ਼ਨ ਆ ਸਕਦੀ ਹੈ ਕਿ ਨਹੀਂ? ਜਵਾਬ ਦੇ ਦਿਓ, ਚਿੰਤਾ ਹੋ ਸਕਦੀ ਹੈ ਕਿ ਨਹੀਂ? ਕਿਤੇ ਛੱਤ ਨਾ ਮੇਰੇ ਤੇ ਗਿਰ ਜਾਵੇ, ਮੈਂ ਸੁੱਤਾ ਹੋਵਾਂ ਕਿਤੇ ਰਾਤ ਨੂੰ ਛੱਤ ਹੀ ਨਾ ਗਿਰ ਜਾਵੇ, ਮੈਂ ਘਰੋਂ ਬਾਹਰ ਗਿਆ ਕਿਤੇ ਪਿੱਛੇ ਘਰ ਨੂੰ ਕੋਈ ਚੋਰੀ ਨਾ ਹੋ ਜਾਵੇ, ਘਰ ਨੂੰ ਅੱਗ ਨਾ ਲੱਗ ਜਾਵੇ, ਇੱਦਾਂ ਨਾ ਹੋ ਜਾਵੇ, ਉੱਦਾਂ ਨਾ ਹੋ ਜਾਵੇ। ਇੱਦਾਂ ਦੀਆਂ ਕਈ ਬੇਕਾਰ ਦੀਆਂ ਚੀਜ਼ਾਂ ਇਨਸਾਨ ਦੇ ਦਿਮਾਗ 'ਚ ਘੁੰਮਦੀਆਂ। ਹੁਣ ਹੋਣਾ ਨਹੀਂ ਹੈ, ਪਰ ਉਹ ਚੀਜ਼ਾਂ ਸੋਚ ਸੋਚ ਕੇ ਅਸੀਂ ਆਪਣੀ ਸਿਹਤ ਤੇ, ਆਪਣੇ ਜੀਵਨ ਤੇ ਅਸਰ ਉਹਦਾ ਉਲਟਾ ਪਾ ਰਹੇ ਹਾਂ। ਤਾਂ ਹੀ ਕਹਿੰਦੇ ਚਿੰਤਾ ਚਿਤਾ ਦੀ ਤਰ੍ਹਾਂ ਹੈ। ਹੁਣ ਉੱਥੇ ਬੰਦੇ ਨੂੰ ਕੀ ਹੋਣਾ ਚਾਹੀਦਾ ਹੈ? ਇੱਥੇ ਇੱਕ ਛੋਟੀ ਜਿਹੀ ਕਹਾਣੀ ਦੱਸਣਾ ਚਾਹਾਂਗੇ ਤੁਹਾਨੂੰ। ਇਹ ਕਹਾਣੀ ਹੈ ਦੋ ਭੈਣਾਂ ਦੀ। ਇਹ ਇੱਕ ਭੈਣ ਹੈ ਨੈਗੇਟਿਵ, ਜਿਹੜੀ ਹਰ ਵੇਲੇ ਬੁਰਾ ਹੀ ਸੋਚਦੀ ਹੈ। ਦੂਜੀ ਭੈਣ ਹੈ ਪੋਜ਼ਿਟਿਵ, ਜੋ ਹਰ ਵੇਲੇ ਚੰਗਾ ਸੋਚਦੀ ਹੈ। ਇੱਕ ਦਿਨ ਇਹ ਦੋਨੇ ਭੈਣਾਂ ਮੇਲਾ ਦੇਖਣ ਵਾਸਤੇ ਨਾ, ਗਾਉਂ ਦੇ ਵਿੱਚ ਇੱਕ ਮੇਲਾ ਆਇਆ ਸੀ ਮੈਦਾਨ ਵਿੱਚ, ਦੋਨੇ ਆਪਣੇ ਘਰੋਂ ਮੇਲਾ ਦੇਖਣ ਵਾਸਤੇ ਚਲੀਆਂ ਗਈਆਂ। ਜਦੋਂ ਮੇਲਾ ਦੇਖਣ ਗਈਆਂ ਔਰ ਮੇਲਾ ਦੇਖਦਿਆਂ ਦੇਖਦਿਆਂ, ਝੂਲੇ ਲੈਂਦਿਆਂ ਲੈਂਦਿਆਂ ਅਚਾਨਕ ਬੜੇ ਜ਼ੋਰਾਂ ਦੀ ਬਰਸਾਤ ਆ ਗਈ, ਬਰਸਾਤ ਸ਼ੁਰੂ ਹੋ ਗਈ। ਹੁਣ ਜਦੋਂ ਬਰਸਾਤ ਸ਼ੁਰੂ ਹੋਈ ਤਾਂ ਇੱਕ ਭੈਣ ਦੌੜ ਕੇ ਗਈ ਇੱਕ ਸ਼ੈੱਡ ਥੱਲੇ, ਯਾਨੀ ਭਿੱਜ ਨਾ ਜਾਵਾਂ ਕਿਤੇ, ਮੇਰੇ ਕੱਪੜੇ ਕਿਤੇ ਖਰਾਬ ਨਾ ਹੋ ਜਾਣ, ਇਹ ਸੋਚ ਕੇ ਦੌੜ ਕੇ ਸ਼ੈੱਡ ਥੱਲੇ ਗਈ ਤਾਂ ਮੱਥੇ ਤੇ ਹੱਥ ਰੱਖ ਕੇ ਬਹਿ ਗਈ। ਤਾਂ ਉੱਥੇ ਇੱਕ ਮਾਈ ਬੈਠੀ ਸੀ, ਉਹਨਾਂ ਪੁੱਛਿਆ, ਬੇਟਾ ਕੀ ਗੱਲ ਹੋ ਗਈ, ਪਰੇਸ਼ਾਨ ਲੱਗਦੀ ਐ, ਮੱਥੇ ਹੱਥ ਰੱਖ ਕੇ ਕਿਉਂ ਬਹਿ ਗਈ? ਕਹਿੰਦੀ, ਮਾਤਾ ਜੀ ਕੀ ਦੱਸਾਂ, ਅਸੀਂ ਤਾਂ ਮੇਲਾ ਦੇਖਣ ਆਏ ਸੀ, ਆਨੰਦ ਲੈਣ ਆਏ ਸੀ, ਪਰ ਆਹ ਕੀ ਮੌਸਮ ਖਰਾਬ ਹੋ ਗਿਆ, ਬਰਸਾਤ ਆ ਗਈ। ਹੁਣ ਮੈਨੂੰ ਟੈਨਸ਼ਨ ਇਹ ਹੈ ਕਿਤੇ ਘਰ ਦੀ ਕੋਈ ਖਿੜਕੀ ਖੁੱਲ੍ਹੀ ਨਾ ਹੋਵੇ, ਜੇ ਘਰ ਦੀ ਖਿੜਕੀ ਖੁੱਲ੍ਹੀ ਹੋਈ ਬਾਛੜ ਨਾਲ ਪਾਣੀ ਅੰਦਰ ਚਲਾ ਜਾਣਾ ਤਾਂ ਸਾਰੇ ਘਰ 'ਚ ਚਿੱਕੜੇ ਚਿੱਕੜ, ਘਰ ਗਿੱਲਾ ਹੋ ਜਾਏਗਾ, ਘਰ ਦੀਆਂ ਚਾਦਰਾਂ ਭਿੱਜ ਜਾਣਗੀਆਂ, ਪਤਾ ਨਹੀਂ ਹੁਣ ਘਰ ਦਾ ਕੀ ਬਣਨਾ ਹੈ। ਇਸ ਲਈ ਮੈਨੂੰ ਟੈਨਸ਼ਨ ਹੋ ਰਹੀ ਹੈ, ਬੜੀ ਚਿੰਤਾ ਹੈ ਕਿ ਘਰ ਜਾ ਕੇ ਪਤਾ ਨਹੀਂ ਕੀ ਬਣਨਾ, ਅੰਦਰ ਪਤਾ ਨਹੀਂ ਕਿੰਨਾ ਕੁ ਛੱਪੜ ਪਾਣੀ ਦਾ ਲੱਗਾ ਹੋਣਾ ਹੈ।
ਸੋ ਕੋਈ ਖਿੜਕੀ, ਕੋਈ ਦਰਵਾਜ਼ਾ ਕਿਤੇ ਖੁੱਲ੍ਹਾ ਨਾ ਰਹਿ ਗਿਆ ਹੋਵੇ, ਬੜੀ ਪਰੇਸ਼ਾਨ ਆ। ਤਾਂ ਜਦ ਨੂੰ ਨਾ ਸਾਹਮਣੇ ਦੇਖਿਆ ਉਹਦੀ ਦੂਜੀ ਭੈਣ, ਉਹ ਬਰਸਾਤ ਵਿੱਚ ਹੱਥ ਉੱਪਰ ਕਰਕੇ ਗੋਲ ਗੋਲ ਘੁੰਮ ਰਹੀ ਹੈ, ਜਿੱਦਾਂ ਬੱਚੇ ਘੁੰਮਦੇ ਆ ਨਾ, ਐਦਾਂ ਬੂੰਦਾਂ ਆਨੰਦ ਲੈ ਕੇ ਗੋਲ ਗੋਲ ਹੱਸ ਰਹੀ ਹੈ ਜੀ, ਵਾਹ ਮਜ਼ਾ ਆ ਗਿਆ, ਚੀਕਾਂ ਮਾਰ ਰਹੀ ਹੈ। ਤਾਂ ਮਾਈ ਨੇ ਕਿਹਾ, ਉਹ ਕੁੜੀ ਕਿਹੜੀ ਹੈ, ਬੜੀ ਖੁਸ਼ ਹੈ ਬਰਸਾਤ ਵਿੱਚ, ਇਹ ਕੌਣ ਹੈ? ਉਹ ਕਹਿੰਦੀ, ਮੇਰੀ ਭੈਣ ਹੀ ਹੈ ਇਹ। ਕਹਿੰਦੇ, ਹੈਂ, ਇੱਕ ਪਾਸੇ ਤੂੰ, ਇੱਕ ਪਾਸੇ ਉਹ, ਤੂੰ ਕਿੰਨੀ ਦੁਖੀ ਹੈ, ਉਹ ਕਿੰਨੀ ਖੁਸ਼ ਹੈ, ਉਹਨੂੰ ਘਰ ਦੀ ਫਿਕਰ ਹੈ ਨਹੀਂ। ਤੂੰ ਕਹਿੰਦੀ ਮੇਲੇ ਦਾ ਮਜ਼ਾ ਲੈਣ ਆਏ ਸੀ, ਆ ਬਰਸਾਤ ਸ਼ੁਰੂ ਹੋ ਗਈ, ਮਜ਼ੇ ਖਰਾਬ ਹੋ ਗਏ, ਝੂਲੇ ਬੰਦ ਹੋ ਗਏ, ਕਿਉਂਕਿ ਝੂਲੇ ਵਿੱਚ ਬਰਸਾਤ ਵਿੱਚ ਝੂਲੇ ਨਹੀਂ ਚੱਲਦੇ, ਕਿ ਫਿਸਲਣ ਹੋ ਜਾਂਦੀ ਹੈ, ਕਿਤੇ ਬੱਚਾ ਜਾਂ ਕੋਈ ਝੂਲੇ ਝਾਲੇ 'ਚ ਕੋਈ ਪ੍ਰੋਬਲਮ ਨਾ ਆ ਜਾਵੇ, ਕੋਈ ਗਿਰ ਨਾ ਜਾਵੇ, ਇਸ ਲਈ ਝੂਲੇ ਹੀ ਬੰਦ ਹੋ ਗਏ। ਪਰ ਇਹ ਦੇਖੋ, ਤਾਂ ਮਾਈ ਕਹਿੰਦੀ ਠਹਿਰ। ਮਾਈ ਨੇ ਆਵਾਜ਼ ਮਾਰੀ, ਬੇਟਾ ਇੱਧਰ ਆ। ਉਹ ਜਿਹੜੀ ਭੈਣ ਨੱਚ ਰਹੀ ਸੀ ਖੁਸ਼ੀ ਨਾਲ, ਆਈ ਜਦੋਂ, ਹਾਂਜੀ ਮਾਤਾ ਜੀ ਦੱਸੋ, ਜਲਦੀ ਦੱਸੋ, ਬਰਸਾਤ ਹੋ ਰਹੀ ਹੈ, ਮੈਨੂੰ ਆਨੰਦ ਲੈਣ ਦਿਓ। ਉਹ ਬੇਟਾ ਤੁਸੀਂ ਤਾਂ ਝੂਲੇ ਲੈਣ ਆਏ ਸੀ, ਹੁਣ ਬਰਸਾਤ ਸ਼ੁਰੂ ਹੋ ਗਈ, ਫਿਰ ਤੂੰ ਇੰਨੀ ਖੁਸ਼ ਕਿਉਂ ਹੈ? ਉਹ ਕਹਿੰਦੀ, ਲੈ ਮਾਈ, ਝੂਲੇ ਲੈਣ ਆਏ ਸੀ, ਝੂਲਾ ਤਾਂ ਲੈ ਲਿਆ, ਹੁਣ ਬਰਸਾਤ ਦਾ ਆਨੰਦ ਮੁਫਤ 'ਚ ਮਿਲ ਰਿਹਾ ਸਾਨੂੰ, ਇਹਦਾ ਆਨੰਦ ਕਿਉਂ ਨਾ ਲਈਏ? ਬਰਸਾਤ ਦਾ ਆਨੰਦ ਵੀ ਮੁਫਤ ਵਿੱਚ ਮਿਲ ਰਿਹਾ ਹੈ। ਝੂਲੇ ਤਾਂ ਜਿੰਨੇ ਕੁ ਲੈਣੇ ਸੀ ਲੈ ਲਏ, ਹੁਣ ਰੱਬ ਬਰਸਾਤ ਪਵਾ ਰਿਹਾ ਹੈ, ਤਾਂ ਦੇਖੋ ਬਰਸਾਤ 'ਚ ਨਹਾਉਣ ਦਾ ਮਜ਼ਾ ਵੀ ਆਪਣਾ ਹੀ ਹੈ। ਔਰ ਵਾਕਈ ਜਿਹੜਾ ਨਹਾਣਾ ਬਰਸਾਤ 'ਚ ਨਹਾਉਂਦਾ ਹੈ ਨਾ, ਉਹਨੂੰ ਹੀ ਪਤਾ ਹੁੰਦਾ ਵੀ ਉਹਦਾ ਮਜ਼ਾ ਕੀ ਹੈ, ਉਹ ਕੀ ਜਾਣੇ, ਸਮਝਦੇ ਹੋ ਕਿ ਨਹੀਂ? ਔਰ ਇਹ ਵੀ ਗੱਲ ਅਸੀਂ ਬਹੁਤ ਵਾਰ ਦੇਖੀ ਹੈ ਕਿ ਮਜ਼ਾ ਵੀ ਉਹੀ ਲੈ ਪਾਉਂਦਾ ਨਾ, ਜਿੱਦਾਂ ਕਹਿੰਦੇ ਹੈ ਕਿ ਜਿਹਦੀ ਜੇਬ ਜਿੰਨੀ ਨੋਟਾਂ ਨਾਲ ਭਰੀ ਹੁੰਦੀ ਹੈ, ਉਹ ਦੌੜ ਕੇ ਉਨੀ ਜਲਦੀ ਹੀ, ਹਾਏ ਕਿਤੇ ਭਿੱਜ ਨਾ ਜਾਣ। ਤਾਂ ਜਿਹੜਾ ਬੰਦਾ ਕਹਿੰਦਾ ਮਸਤ ਮਲੰਗ ਖਾਲੀ ਭਿੱਜ ਲਓ ਯਾਰ, ਇੱਥੇ ਕੀ ਗੁਆਉਣ ਨੂੰ ਕੀ ਹੈ, ਸਮਝਦੇ ਹੋ ਕਿ ਨਹੀਂ? ਜਦ ਹੈ ਹੀ ਸਭ ਕੁਝ ਉਹਦਾ, ਗੁਆਉਣ ਨੂੰ ਕੀ ਹੈ? ਆਨੰਦ ਵੀ ਜ਼ਿੰਦਗੀ ਜਿੰਨੇ ਪਦਾਰਥ ਅਸੀਂ ਇਕੱਠੇ ਕਰਦੇ ਚਲੇ ਜਾਂਦੇ ਆ, ਜਿੰਨਾ ਸਮਾਨ ਇਕੱਠਾ ਕਰਦੇ ਚਲੇ ਜਾਂਦੇ ਆ, ਉਨਾ ਸਾਡੇ ਜੀਵਨ ਦਾ ਆਨੰਦ ਦੂਰ, ਕਿਉਂਕਿ ਉਹ ਪਦਾਰਥਾਂ ਦੀ ਟੈਨਸ਼ਨ ਹੀ ਸਾਨੂੰ ਆਨੰਦ ਨਹੀਂ ਲੈਣ ਦਿੰਦੀ, ਹੱਸਣ ਨਹੀਂ ਦਿੰਦੀ। ਇਸ ਲਈ ਸੋਚੋ ਜ਼ਰਾ, ਜਿੰਨੇ ਪਦਾਰਥ ਹੋਣਗੇ ਚਿੰਤਾ ਹੋਏਗੀ ਕਿਤੇ ਚੋਰੀ ਨਾ ਹੋ ਜਾਵੇ, ਕਿਤੇ ਇੱਦਾਂ ਨਾ ਹੋ ਜਾਵੇ, ਉੱਦਾਂ ਨਾ ਹੋ ਜਾਵੇ। ਜਰਾ ਸਮਝਣਾ ਸਾਰਿਆਂ ਨੇ, ਹੋ ਜਾਂਦਾ ਕਿ ਨਹੀਂ? ਤਾਂ ਜਿੰਨਾ ਬੰਦਾ ਮਸਤ ਮਲੰਗ ਜਿਹਾ ਹੋਵੇ ਨਾ, ਪਰ ਅਸੀਂ ਤੁਹਾਨੂੰ ਨਹੀਂ ਕਹਿੰਦੇ ਮਸਤ ਮਲੰਗ ਬਣੋ, ਪਦਾਰਥ ਹੋਣ ਪਰ ਆਨੰਦ ਨਾ ਜੀਵਨ ਚੋਂ ਜਾਣ ਦਿਓ। ਆਨੰਦ ਨੂੰ, ਇਹ ਖੁਸ਼ੀ ਦੇ ਪਲਾਂ ਨੂੰ ਵੇਸਟ ਨਹੀਂ ਕਰਨਾ ਅਸੀਂ, ਇਹਦਾ ਪੂਰਾ ਪੂਰਾ ਟੇਸਟ ਕਹਿ ਦਿਓ। ਹੁਣ ਦੇਖੋ, ਇੱਕ ਭੈਣ ਪੂਰਾ ਟੇਸਟ ਲੈ ਰਹੀ ਹੈ ਜ਼ਿੰਦਗੀ ਦਾ, ਝੂਲਿਆਂ ਦਾ ਵੀ ਆਨੰਦ ਲੈ ਲਿਆ ਤਾਂ ਬਰਸਾਤ ਦਾ ਵੀ। ਤਾਂ ਫਿਰ ਮਾਈ ਨੇ ਪੁੱਛਿਆ ਕਿ ਬੇਟਾ, ਇਹ ਤੇਰੀ ਭੈਣ ਹੈ, ਇਹਨੂੰ ਆਪਣੇ ਘਰ ਦੀ ਚਿੰਤਾ ਹੈ ਕਿ ਕਿਤੇ ਕੋਈ ਖਿੜਕੀ, ਕੋਈ ਦਰਵਾਜ਼ਾ ਖੁੱਲ੍ਹਾ ਰਹਿ ਗਿਆ ਤਾਂ ਪਾਣੀ ਅੰਦਰ ਚਲਾ ਜਾਏਗਾ, ਅੰਦਰ ਚਿੱਕੜੇ ਹੀ ਚਿੱਕੜ ਹੋ ਜਾਏਗਾ। ਬੇਟਾ, ਘਰ ਤਾਂ ਤੇਰਾ ਵੀ ਹੈ, ਤੈਨੂੰ ਚਿੰਤਾ ਹੈ ਨਹੀਂ, ਤੈਨੂੰ ਫਿਕਰ ਹੈ ਨਹੀਂ? ਤਾਂ ਉਸ ਲਈ ਉਹਨਾਂ ਅੱਗੇ ਹੱਥ ਜੋੜ ਕੇ ਕਿ ਮਾਤਾ ਜੀ, ਇੱਕ ਗੱਲ ਦੱਸੋ, ਹੁਣ ਬਰਸਾਤ ਤਾਂ ਹੋ ਹੀ ਗਈ, ਬਰਸਾਤ ਤਾਂ ਪੈ ਹੀ ਰਹੀ ਹੈ, ਪੈ ਰਹੀ ਹੈ ਕਿ ਨਹੀਂ? ਹੁਣ ਫਰਜ਼ ਕਰੋ ਜੇ ਘਰ ਦੀ ਖਿੜਕੀ ਖੁੱਲੀ ਵੀ ਹੋਏਗੀ, ਦਰਵਾਜ਼ਾ ਖੁੱਲਾ ਵੀ ਹੋਏਗਾ, ਉਹ ਪਾਣੀ ਅੰਦਰ ਚਲਾ ਵੀ ਗਿਆ, ਤਾਂ ਮੇਰੇ ਚਿੰਤਾ ਕਰਨ ਨਾਲ ਕੀ ਹੋਣਾ? ਘਰ ਜਾ ਕੇ ਦੇਖਾਂਗੇ, ਪਾਣੀ ਗਿਆ ਹੋਏਗਾ ਤਾਂ ਸਾਫ਼ ਕਰ ਲਵਾਂਗੇ, ਨਹੀਂ ਗਿਆ ਹੋਇਆ ਤਾਂ ਕੋਈ ਗੱਲ ਨਹੀਂ। ਆ ਆਨੰਦ ਕਿਉਂ ਖਤਮ ਕਰੀਏ? ਆਨੰਦ ਤਾਂ ਪੂਰਾ ਲੈਣਾ ਚਾਹੀਦਾ ਕਿ ਨਹੀਂ? ਸੋਚੋ ਜ਼ਰਾ। ਜੇ ਹੁਣ ਮੈਂ ਇੱਥੇ ਸੋਚੀ ਜਾਵਾਂ ਪਾਣੀ ਨਾ ਜਾਏਗਾ, ਪਾਣੀ ਨਾ, ਤੇ ਪਾਣੀ ਗਿਆ ਵੀ ਹੋਇਆ ਤਾਂ ਮੇਰੀ ਸੋਚ ਨੇ ਕੀ ਕਰ ਲੈਣਾ? ਜਾ ਕੇ ਤਾਂ ਫਿਰ ਵੀ ਸਾਫ਼ ਹੀ ਕਰਨਾ ਪੈਣਾ ਹੈ, ਕਿਉਂਕਿ ਗਿਆ ਹੋਇਆ ਤਾਂ ਸਾਫ਼ ਕਰਨਾ ਪੈਣਾ ਹੈ। ਮੇਰੇ ਟੈਨਸ਼ਨ ਲੈਣ ਨਾਲ, ਮੇਰੀ ਚਿੰਤਾ ਕਰਨ ਨਾਲ ਕੀ ਹੋਣਾ? ਇਹ ਤਾਂ ਹੈ ਨਹੀਂ ਜੇ ਖਿੜਕੀ ਬੰਦ ਹੈ ਜਾਂ ਖੁੱਲੀ ਹੈ ਤਾਂ ਮੇਰੀ ਚਿੰਤਾ ਕਰਨ ਨਾਲ ਪਾਣੀ ਰੁਕ ਜਾਣਾ ਹੈ, ਪਾਣੀ ਤਾਂ ਫਿਰ ਵੀ ਅੰਦਰ। ਪਰ ਜੇ ਮੈਂ ਇੱਥੇ ਆਨੰਦ ਲੈ ਕੇ ਜਾਊਂਗੀ, ਖੁਸ਼ੀ ਨਾਲ ਜਾਊਂਗੀ, ਤਾਂ ਘਰ ਜਾਂਦਿਆਂ ਮੈਂ ਸਫਾਈ ਕਰ ਸਕਦੀ, ਕਿਉਂਕਿ ਮੈਂ ਖੁਸ਼ੀ ਨਾਲ ਆਈ ਹਾਂ। ਤਾਂ ਜੇ ਉਦਾਸ ਹੋ ਕੇ, ਦੁਖੀ ਹੋ ਕੇ ਜਾਊਂਗੀ, ਤਾਂ ਦੁਖੀ ਜਿੰਨਾ ਬੰਦਾ ਦੁਖੀ ਹੁੰਦਾ, ਉਹਦੀ ਐਨਰਜੀ ਉਨੀ ਘਟਦੀ ਚਲੀ ਜਾਂਦੀ ਹੈ। ਤਾਂ ਦੁਖੀ ਬੰਦਾ ਕਦੀ ਕੋਈ ਕੰਮ ਕਰ, ਹੁਣ ਕਿਸੇ ਦੁਖੀ ਬੰਦੇ ਨੂੰ ਕਹੋ ਫਲਾਨਾ ਕੰਮ ਕਰ, ਮੇਰੇ ਤੋਂ ਨਹੀਂ ਹੁੰਦਾ, ਮੇਰੇ ਤਾਂ ਖੜੇ ਹੋਣ ਦੀ ਤਾਕਤ ਹੈ ਨਹੀਂ, ਤੂੰ ਹੀ ਕਰ ਜਾ ਕੇ। ਤਾਂ ਕਿਸੇ ਖੁਸ਼ ਬੰਦੇ ਨੂੰ ਕਹੋ ਤਾਂ ਛਾਲਾਂ ਮਾਰਦਾ ਜਾਏਗਾ, ਯਾਰ ਦੱਸ ਕਿਹੜਾ ਕੰਮ ਹੈ, ਇੱਕ ਕੀ ਚਾਰ ਕਰ ਦੇਵਾਂਗੇ। ਤਾਂ ਹੀ ਤਾਂ ਵਿਆਹ ਸ਼ਾਦੀਆਂ 'ਚ ਬੰਦਾ ਰਾਤ ਦੇ 12 12, 1 1 2 2 ਵਜੇ ਤੱਕ, ਤੜਕੇ ਤੜਕੇ 4 4 ਵਜੇ ਦੌੜ ਦੌੜ ਕੇ ਕੰਮ ਕਰਦਾ, ਖੁਸ਼ੀ। ਤਾਂ ਜਿੱਥੇ ਕਿਸੇ ਦੀ ਮਾਤਮ ਹੋਵੇ, ਮੌਤ ਹੋਵੇ, ਉੱਥੇ ਤਾਂ ਪਿੰਡ ਦੇ ਕਹਿੰਦੇ ਭਾਈ ਰੋਟੀ ਵੀ ਤੁਸੀਂ ਬਣਾ ਕੇ ਦੇ ਦਿਓ, ਕਿਉਂਕਿ ਉਹਨਾਂ 'ਚ ਕਿੱਥੇ ਇੰਨੀ ਤਾਕਤ ਹੈ ਰੋਟੀ ਬਣਾ ਸਕਣ। ਹੁੰਦਾ ਕਿ ਨਹੀਂ ਇਦਾਂ? ਆਪ ਸੋਚ ਕੇ ਦੇਖੋ, ਤੁਹਾਡਾ ਕੰਮ ਕਰਨ ਨੂੰ ਦਿਲ ਕਦੋਂ ਕਰਦਾ? ਜਦੋਂ ਤੁਸੀਂ ਖੁਸ਼ ਹੁੰਦੇ ਜਾਂ ਦੁਖੀ ਹੁੰਦੇ ਹੋ? ਦੁੱਖ ਵਿੱਚ ਤਾਂ ਬੰਦਾ ਕਹਿੰਦਾ ਕੋਈ ਮੈਨੂੰ ਬੁਲਾਵੇ ਨਾ, ਕੋਈ ਮੇਰੇ ਨੇੜੇ ਨਾ ਆਵੇ, ਮੈਨੂੰ ਇਕੱਲੇ ਨੂੰ ਛੱਡ ਦਿਓ, ਬਸ ਕਮਰਾ ਬੰਦ ਕਰ ਦਿਓ, ਮੈਨੂੰ ਮੇਰੇ ਨਜ਼ਦੀਕ ਨਾ ਆਵੇ, ਮੈਂ ਦੁਖੀ ਹਾਂ ਯਾਰ, ਮੈਨੂੰ ਬਸ ਇਕੱਲੇ ਨੂੰ ਰਹਿਣ ਦਿਓ। ਜੇ ਦੁਖੀ ਬੰਦਾ ਕਹਿੰਦਾ ਇਹ ਦੁਨੀਆ, ਇਹ ਮਹਿਫਿਲ ਮੇਰੇ ਕਾਮ ਕੀ ਨਹੀਂ, ਇਹ ਦੁਖੀ ਬੰਦਿਆਂ ਦੀ ਆਵਾਜ਼ ਹੈ। ਤੇ ਜਿਹੜੇ ਆਨੰਦਿਤ ਬੰਦੇ ਆ, ਉਹ ਕਹਿੰਦੇ ਦੁਨੀਆ ਵੀ ਮੇਰੀ ਹੈ, ਆਨੰਦ ਵੀ ਮੇਰਾ ਹੈ, ਰੱਬ ਵੀ ਮੇਰਾ, ਦੁਨੀਆ ਬਣਾਉਣ ਵਾਲਾ ਪਰਮਾਤਮਾ ਵੀ ਮੇਰਾ, ਇਹ ਜਦ ਸਭ ਕੁਝ ਮੇਰਾ ਤਾਂ ਆਨੰਦ ਕਿਉਂ ਨਾ ਲਵਾਂ ਹਰ ਚੀਜ਼ ਦਾ? ਉਹ ਤਾਂ ਹਰ ਚੀਜ਼ ਦਾ ਆਨੰਦ ਲੈਂਦਾ ਹੈ। ਸਮਝ ਆ ਰਹੀ ਹੈ ਕਿ ਨਹੀਂ? ਇਸ ਲਈ ਹੁਣ ਤੁਸੀਂ ਕਿਹੜੀ ਭੈਣ ਬਣਨਾ ਹੈ? ਨੈਗੇਟਿਵ। ਲੈ ਬਰਸਾਤ ਹੋ ਗਈ, ਹਾਲੇ ਝੂਲੇ ਲਏ ਸੀ ਤਾਂ ਬਰਸਾਤ ਆ ਗਈ। ਹੁਣ ਤੇਰੇ ਸੋਚਣ ਨਾਲ ਬਰਸਾਤ ਰੁਕਣੀ ਨਹੀਂ ਹੈ, ਇਹ ਤਾਂ ਜਿੰਨਾ ਚਿਰ ਚੱਲਣੀ ਹੈ ਚੱਲਣੀ ਹੈ। ਜੇ ਸਮਝਦਾਰ ਹੈ ਤਾਂ ਤੂੰ ਵੀ ਕਹਿ ਕਿ ਜਿੰਨੇ ਝੂਲੇ ਲੈਣੇ ਸੀ ਲੈ ਲਏ, ਹੁਣ ਬਰਸਾਤ ਦਾ ਆਨੰਦ ਲੈ ਲਈਏ। ਸਮਝਦੇ ਹੋ ਕਿ ਨਹੀਂ? ਬਰਸਾਤ ਦਾ ਆਨੰਦ ਲਈਏ। ਹੁਣ ਜਦੋਂ ਕਹਿੰਦੇ ਦੋਨੇ ਭੈਣਾਂ ਬਰਸਾਤ ਦਾ ਆਨੰਦ ਲੈਂਦੇ, ਇੱਕ ਬਚਦੀ ਬਚਦੀ ਕਿਤੇ ਭਿੱਜ ਨਾ ਜਾਵਾਂ, ਦੂਜੀ ਆਨੰਦ ਲੈਂਦੀ ਜਾ ਰਹੀ ਹੈ, ਨੱਚਦੀ ਜਾ ਰਹੀ ਹੈ। ਜਦੋਂ ਦੇਖਿਆ ਵਾਕਿਆ ਇੱਕ ਖਿੜਕੀ ਖੁੱਲੀ ਸੀ, ਤਾਂ ਜਿਹੜੀ ਭੈਣ ਟੈਨਸ਼ਨ ਵਾਲੀ ਸੀ, ਹਾਏ ਮਰ ਗਏ, ਦੇਖਿਆ ਮੈਨੂੰ ਪਤਾ ਸੀ ਖਿੜਕੀ ਖੁੱਲੀ ਹੋਣੀ ਹੈ, ਪਾਣੀ ਚਲਾ ਗਿਆ, ਕਿੰਨਾ ਪਾਣੀ, ਕਿੰਨਾ ਚਿੱਕੜ, ਟੈਨਸ਼ਨ ਲੈ ਕੇ ਮੱਥੇ ਤੇ ਹੱਥ ਰੱਖ ਕੇ ਬਹਿ ਗਈ। ਤਾਂ ਜਿਹੜੀ ਭੈਣ ਨੱਚਦੀ ਆਈ ਸੀ ਉਹ ਕਹਿੰਦੀ ਲੈ ਫੇਰ ਕੀ ਹੋ ਗਿਆ, ਪਾਣੀ ਚਲਾ ਗਿਆ, ਉਹ ਇੰਨਾ ਵੀ ਹੈ ਨਹੀਂ ਕਿ ਸਾਫ਼ ਨਾ ਹੋਵੇ, ਤੂੰ ਰੁਕ। ਦੌੜ ਕੇ ਗਈ, ਪੋਚਾ ਲਿਆਂਦਾ ਔਰ ਦੇਖਦਿਆਂ ਦੇਖਦਿਆਂ ਉਹਨਾਂ ਪੋਚਾ ਲਾ ਕੇ ਸਾਰਾ ਪਾਣੀ ਬਾਹਰ।
ਪਰ ਇੱਕ ਤਾਂ ਬੈਠੀ ਮੱਥੇ ਤੇ ਹੱਥ ਰੱਖ ਕੇ, ਕੀ ਬਣੂ, ਕੀ ਹੋਏਗਾ। ਇਸ ਲਈ ਹਮੇਸ਼ਾ ਯਾਦ ਰੱਖੋ, ਜਿੰਨਾ ਸੋਚਾਂਗੇ ਨਾ, ਇਹ ਸਾਡੀ ਚਿੰਤਾ ਸਾਡੀ ਐਨਰਜੀ ਨੂੰ ਖਤਮ ਕਰਦੀ। ਇਸ ਲਈ ਖੁਸ਼ ਰਹਿਣ ਦੀ ਕਲਾ ਸਿੱਖੋ, ਕਿਉਂਕਿ ਜ਼ਿੰਦਗੀ ਜਾ ਰਹੀ ਹੈ, ਜਾ ਰਹੀ ਹੈ ਕਿ ਨਹੀਂ? ਆਹ ਦਿਨ ਗੁਜ਼ਰ ਰਿਹਾ ਹੈ, ਕੱਲ੍ਹ ਦਾ ਦਿਨ ਵੀ ਗੁਜ਼ਰ ਜਾਣਾ ਹੈ, ਪਰਸੋਂ ਦਾ ਵੀ ਗੁਜ਼ਰ ਜਾਣਾ ਹੈ, ਇਹ 2024 ਗੁਜ਼ਰ ਜਾਣਾ ਹੈ, 2025 ਵੀ ਗੁਜ਼ਰ ਜਾਣਾ ਹੈ, 26 ਵੀ ਗੁਜ਼ਰ ਜਾਣਾ ਹੈ, ਕਿਉਂਕਿ 23 ਗੁਜ਼ਰ ਗਿਆ, 22 ਗੁਜ਼ਰ ਗਿਆ, 21 ਗੁਜ਼ਰ ਗਿਆ, 20 ਗੁਜ਼ਰ ਗਿਆ, ਤੇ ਇਹ ਬੈਠਾ ਰਹਿਣਾ ਹੈ ਕੋਈ? ਇਹ ਸਾਲ ਤੁਹਾਡੇ ਜਾ ਰਹੇ ਹੈ, ਇਹ ਉਮਰ ਤੁਹਾਡੀ ਦਿਨ ਪ੍ਰਤੀ ਦਿਨ ਹੱਥੋਂ ਨਿਕਲ ਰਹੀ ਹੈ, ਦਿਨ ਪ੍ਰਤੀ ਦਿਨ ਤੁਸੀਂ ਬੁੜੇ ਹੋ ਰਹੇ ਹੋ, ਕਿਉਂਕਿ ਜਿਹੜਾ ਚਿੰਤਿਤ ਹੁੰਦਾ ਬੁੜਾ ਹੀ ਹੁੰਦਾ ਹੈ। ਹਰ ਕੋਈ ਸਾਡੇ ਵਰਗਾ ਨਹੀਂ ਹੁੰਦਾ ਜਿਹੜਾ ਦਿਨ ਪ੍ਰਤੀ ਦਿਨ ਜਵਾਨ ਹੋਈ ਜਾਵੇ। ਇਹ ਯਾਦ ਰੱਖਣਾ ਹਮੇਸ਼ਾ, ਇਹ ਗੱਲ ਸਮਝ ਲੈਣਾ, ਕਿਉਂਕਿ ਐਨਰਜੀ ਵਧਣੀ ਚਾਹੀਦੀ ਤੁਹਾਡੀ, ਊਰਜਾ ਵਧਣੀ ਚਾਹੀਦੀ ਤੁਹਾਡੀ, ਕਿਉਂਕਿ ਜਿੰਨਾ ਤੁਸੀਂ ਐਨਰਜੀ ਨੂੰ ਪਹਿਚਾਣੋਗੇ ਉਨਾ ਤੁਹਾਨੂੰ ਲੱਗੇਗਾ ਹਰ ਦਿਨ ਮੇਰੀ ਐਨਰਜੀ, ਕਿਉਂਕਿ ਐਨਰਜੀ ਨੂੰ ਜਾਣਾਂਗੇ ਤਾਂ ਹੀ ਵਧੇਗੀ। ਅਸੀਂ ਤਾਂ ਜਿੰਨੀ ਕੁ ਐਨਰਜੀ ਸਾਡੇ ਅੰਦਰ ਹੁੰਦੀ ਉਹ ਵੀ ਟੈਨਸ਼ਨ ਲੈ ਲੈ ਕੇ ਅਸੀਂ ਘਟਾਉਂਦੇ, ਕਹਿ ਦਿਓ ਘਟਾਉਂਦੇ ਚਲੇ ਜਾਂਦੇ ਆ ਕਿ ਨਹੀਂ? ਤਾਂ ਥੋੜ੍ਹਾ ਬਦਲੋ ਆਪਣੀ ਲਾਈਫ ਨੂੰ। ਕਮਜ਼ੋਰ ਬਣ ਕੇ ਜ਼ਿੰਦਗੀ ਦਾ ਆਨੰਦ ਨਹੀਂ ਤੁਸੀਂ ਲੈ ਸਕਦੇ। ਚਿੰਤਾ ਕਰਕੇ ਮੇਰਾ ਕੀ ਬਣੇਗਾ, ਬੱਚਿਆਂ ਦਾ ਕੀ ਬਣੇਗਾ, ਇਹ ਸੋਚ ਕੇ ਤੁਸੀਂ ਜੀਵਨ ਦਾ ਆਨੰਦ ਨਹੀਂ ਲੈ ਸਕਦੇ। ਕਿਤੇ ਮੇਰੀ ਬਿਮਾਰੀ ਨਾ ਵੱਧ ਜਾਵੇ, ਕਿਤੇ ਮੇਰੇ ਜੀਵਨ 'ਚ ਪ੍ਰੋਬਲਮ ਨਾ ਆ ਜਾਵੇ, ਇਹ ਸੋਚਾਂ ਤੁਹਾਡੇ ਜੀਵਨ ਦੀਆਂ ਖੁਸ਼ੀਆਂ ਨੂੰ ਖਤਮ। ਨਸ਼ੇ ਕਰਕੇ, ਬੁਰੇ ਰਸਤੇ ਤੁਰ ਕੇ ਤੁਸੀਂ ਜੀਵਨ ਦਾ ਆਨੰਦ, ਇਸ ਲਈ ਜੀਵਨ ਦਾ ਆਨੰਦ ਲੈਣਾ ਤਾਂ ਆਪਣੇ ਆਪ ਨੂੰ ਬੈਸਟ ਬਣਾਉਣਾ ਪਏਗਾ। ਔਰ ਇਸ ਲਈ ਕਿਹਾ ਹੈ ਇਸ ਸ਼ੇਰ ਸ਼ਬਦ ਦੇ ਅੰਦਰ ਕਿ ਜ਼ਿੰਦਗੀ ਕੇ ਇਸ ਸਫ਼ਰ ਮੇਂ ਜੋ ਮੁਰਸ਼ਿਦ ਕੋ ਹਮ ਸਫ਼ਰ ਬਨਾਤਾ ਹੈ, ਕਿਉਂਕਿ ਇਹ ਜ਼ਿੰਦਗੀ ਦੇ ਸਫ਼ਰ ਦਾ ਵੀ ਆਨੰਦ ਉਹੀ ਲੈ ਪਾਉਂਦਾ ਹੈ ਜਿਹਦਾ ਹਮ ਸਫ਼ਰ ਅੱਛਾ ਹੋਵੇ। ਔਰ ਇੱਥੇ ਹਮ ਸਫ਼ਰ ਦਾ ਮਤਲਬ ਫਿਰ ਦੱਸ ਦਈਏ ਕਿ ਇੱਕ ਬੰਦਾ ਜੀਵਨ ਸਾਥੀ ਨੂੰ ਹਮ ਸਫ਼ਰ ਕਹਿੰਦਾ ਉਹਨੂੰ ਜਿਹਦੇ ਨਾਲ ਸਾਡੀ ਸ਼ਾਦੀ ਹੁੰਦੀ ਹੈ, ਪਰ ਇੱਥੇ ਇਹ ਰੂਹਾਨੀਅਤ ਦੇ ਸਫ਼ਰ ਬਾਰੇ ਕਿਹਾ ਹੈ, ਇਹ ਰੂਹ ਦੇ ਸਫ਼ਰ ਬਾਰੇ ਕਿਹਾ ਹੈ, ਇਹ ਜੀਵਨ ਦੇ ਸਫ਼ਰ ਬਾਰੇ ਕਿਹਾ ਹੈ ਕਿ ਇੱਥੇ ਮੁਰਸ਼ਿਦ ਅਗਰ ਸਾਡਾ ਹਮ ਸਫ਼ਰ ਹੈ ਤਾਂ ਹਮ ਸਫ਼ਰ ਦਾ ਮਤਲਬ ਕੀ ਹੁੰਦਾ? ਜੋ ਸਾਨੂੰ ਹਰ ਜਗ੍ਹਾ ਸਾਡਾ ਸਾਥ ਦੇਵੇ, ਸਾਨੂੰ ਸਹੀ ਸਲਾਹ ਦੇ ਸਕੇ, ਜਾਂ ਸਾਡੇ ਜੀਵਨ ਦੇ ਵਿੱਚ ਕੀ ਅੱਛਾ ਕੀ ਬੁਰਾ ਹੈ ਸਾਨੂੰ ਸਮਝਾ ਸਕੇ। ਜਿਹਦਾ ਬੰਦਾ ਇੱਕ ਗਾਈਡ ਕਹਿੰਦਾ ਨਾ ਕਿ ਇਹ ਸਫ਼ਰ ਵਿੱਚ ਆਹ ਮੇਰਾ ਗਾਈਡ ਹੈ, ਇਹਨੇ ਮੈਨੂੰ ਮੇਰੀ ਮੰਜ਼ਿਲ ਤੱਕ ਲੈ ਕੇ ਜਾਣਾ ਹੈ, ਅਗਰ ਕਿਤੇ ਮੈਂ ਰਸਤਾ ਭੁੱਲ ਗਿਆ ਤਾਂ ਗਾਈਡ ਨੇ ਕਹਿਣਾ ਨਹੀਂ ਭਾਈ ਸਾਹਿਬ ਇੱਧਰ ਨਹੀਂ ਇੱਧਰ ਚਲੋ, ਜਾਂ ਆਹ ਰਸਤਾ ਖਾਈਆਂ ਵੱਲ ਜਾਂਦਾ ਹੈ, ਆਹ ਰਸਤਾ ਕੋਈ ਹੋਰ ਹੈ, ਜਿਹੜੀ ਸਾਡੀ ਮੰਜ਼ਿਲ ਹੈ ਉਹਦਾ ਰਸਤਾ ਆਹ ਹੈ। ਗਾਈਡ ਦਾ ਕੰਮ ਇਹੀ ਹੁੰਦਾ ਕਿ ਨਹੀਂ? ਅਸੀਂ ਕਿਤੇ ਪਹਾੜਾਂ ਦੀ ਯਾਤਰਾ ਕਰਨ ਜਾਂਦੇ, ਇੱਕ ਗਾਈਡ ਲੈ ਲੈਂਦੇ ਹਾਂ ਕਿ ਭਾਈ ਅਸੀਂ ਉਹ ਚੋਟੀ ਤੇ ਜਾਣਾ, ਕਿਤੇ ਰਸਤਾ ਭਟਕ ਨਾ ਜਾਈਏ, ਤਾਂ ਉਹ ਗਾਈਡ ਅੱਗੇ ਅੱਗੇ ਤੁਰਦਾ ਹੈ, ਫਿਰ ਸਾਨੂੰ ਨਾਲ ਨਾਲ ਦੱਸਦਾ ਚਲਾ ਜਾਂਦਾ ਹੈ ਕਿ ਜੇ ਉਚਾਈਆਂ ਤੇ ਜਾਣਾ ਹੈ ਤਾਂ ਸਹੀ ਦਿਸ਼ਾ ਸਹੀ ਰਸਤਾ ਪਕੜ ਕੇ ਅਸੀਂ ਉਚਾਈ ਤੇ ਪਹੁੰਚ। ਕਹਿ ਦਿਓ। ਤਾਂ ਹੁਣ ਤੁਸੀਂ ਜੀਵਨ ਦੀਆਂ ਉਚਾਈਆਂ ਨੂੰ ਪਾਣਾ ਕਿ ਨਹੀਂ? ਫਿਰ ਚੈੱਕ ਕਰੋ ਤੁਹਾਡੇ ਜੀਵਨ 'ਚ ਕੋਈ ਅੱਛਾ ਗਾਈਡ ਹੈ ਕਿ ਨਹੀਂ ਜਿਹੜਾ ਉਚਾਈਆਂ ਵੱਲ ਲੈ ਕੇ ਜਾਵੇ, ਜਾਂ ਉਹ ਗਾਈਡ ਹੈ ਜਿਹੜਾ ਤੁਹਾਨੂੰ ਭਰਮਾਈ ਜਾਵੇ, ਭਟਕਾਈ ਜਾਵੇ। ਕਿਉਂਕਿ ਕਈ ਵਾਰਾਂ ਸਾਡੇ ਕੋਲ ਜੀਵ ਆਉਂਦੇ, ਮਾਲਕੋ ਅਸੀਂ ਨਾਮਦਾਨ ਲਿਆ ਹੈ, ਇਹ ਕਿ ਅੱਛਾ, ਪਰ ਉਹ ਸਾਡੇ ਗੁਰੂ ਕਹਿੰਦੇ ਤੁਹਾਡੇ ਤੇ ਮਸਾਣੀ ਛੱਡੀ ਹੈ, ਤੁਹਾਡੇ ਤੇ ਕਿਸੇ ਨੇ ਟੂਣਾ ਕੀਤਾ ਹੈ, ਇਹ ਕਿਹਾ ਫਿਰ ਤੁਹਾਡੇ ਗੁਰੂਆਂ ਨੂੰ ਬਹੁਤ ਗਿਆਨ ਹੈ ਭਾਈ, ਜਿਹੜੇ ਹਾਲੇ ਵੀ ਮਸਾਣੀਆਂ ਨੂੰ ਮੰਨੀ ਬੈਠੇ ਆ, ਜਿਨ੍ਹਾਂ ਨੇ ਹਾਲੇ ਤੱਕ ਆਪਣੇ ਅੰਦਰਲੀ ਸ਼ਕਤੀ ਨੂੰ ਜਾਣਿਆ ਹੀ ਨਹੀਂ, ਆਪਣੇ ਅੰਦਰਲੇ ਪਰਮਾਤਮਾ ਨੂੰ ਨਹੀਂ ਜਾਣਿਆ ਕਿ ਰੱਬ ਕੀ ਚੀਜ਼ ਹੈ, ਉਹ ਪਰਮਪਿਤਾ ਪਰਮਾਤਮਾ, ਉਹ ਸ਼ਕਤੀਸ਼ਾਲੀ ਈਸ਼ਵਰ ਕੀ ਚੀਜ਼ ਹੈ। ਔਰ ਜੇ ਈਸ਼ਵਰ ਨੇ ਤੁਹਾਨੂੰ ਬਣਾਇਆ ਹੈ, ਤੁਹਾਡੇ ਅੰਦਰ ਉਹਦੀ ਸ਼ਕਤੀ ਕੰਮ ਕਰ ਰਹੀ ਹੈ ਔਰ ਤੁਸੀਂ ਉਹ ਸ਼ਕਤੀ ਨੂੰ ਸਮਝ ਲੈਂਦੇ ਹੋ, ਤਾਂ ਕੋਈ ਬੁਰੀ ਚੀਜ਼, ਕੋਈ ਜਾਦੂ ਟੂਣਾ ਤੁਹਾਡੇ ਤੇ ਅਸਰ, ਕਿਉਂਕਿ ਸਭ ਤੋਂ ਬੜਾ ਕੌਣ ਹੈ? ਅੰਧੇਰਾ ਜਿੰਨਾ ਮਰਜ਼ੀ ਘਣਾ ਹੋਵੇ, ਇਹ ਯਾਦ ਰੱਖੋ, ਇੱਕ ਛੋਟਾ ਜਿਹਾ ਦੀਵਾ ਵੀ ਅੰਧੇਰੇ ਨੂੰ ਦੌੜਾ ਤਾਂ ਫਿਰ ਤੁਸੀਂ ਤਾਂ ਐਡੇ ਵੱਡੇ ਪਰਮਾਤਮਾ ਦੀ ਜੋਤ ਤੁਹਾਡੇ ਅੰਦਰ ਜਗਮਗਾ ਰਹੀ ਹੈ, ਤੁਸੀਂ ਐਵੇਂ ਭਰਮਾਂ 'ਚ ਫਸੇ ਹੋਏ ਹੋ, ਭੁਲੇਖਿਆਂ 'ਚ ਫਸੇ ਹੋ, ਕਦੋਂ ਜਾਗੋਗੇ? ਇਸ ਲਈ ਤਾਂ ਹੀ ਤਾਂ ਕਿਹਾ ਜਾਂਦਾ ਹੈ ਨਾ, ਬਾਬਾ ਸਾਹਿਬ ਅੰਬੇਡਕਰ ਨੇ ਬੜੀ ਪਿਆਰੀ ਗੱਲ ਕਹੀ ਹੈ, ਕਹਿੰਦੇ सूरज के निकलने से सवेरा नहीं होता, बल्कि आंखें खोलने से सवेरा होता है। ਉਹ ਕਹਿੰਦੇ ਸੂਰਜ ਦੇ ਨਿਕਲਣ ਨਾਲ ਹੀ ਕੋਈ ਸਵੇਰਾ ਨਹੀਂ ਹੋ ਜਾਂਦਾ, ਜੇ ਬੰਦਾ ਹੀ ਅੱਖਾਂ ਬੰਦ ਕਰਕੇ ਬੈਠਾ ਰਹੇ ਤਾਂ ਉਹਦੇ ਵਾਸਤੇ ਸਵੇਰ ਹਾਲੇ, ਇਸ ਲਈ ਉਹਦੇ ਵਾਸਤੇ ਆਪਣੀਆਂ ਅੱਖਾਂ ਵੀ ਖੋਲ੍ਹਣੀਆਂ ਪੈਂਦੀਆਂ ਹੈ, ਫੇਰ ਹੀ ਬੰਦਾ ਸਵੇਰ ਦਾ ਪ੍ਰਕਾਸ਼ ਦਾ ਆਨੰਦ ਲੈ ਸਕਦਾ ਹੈ। ਹੁਣ ਰੱਬ ਦੀ ਰਹਿਮਤ ਦਾ ਸੂਰਜ ਤਾਂ ਚੜ੍ਹਿਆ ਹੀ ਹੋਇਆ ਹੈ, ਪਰ ਬੰਦਾ ਹੀ ਅੱਖਾਂ ਬੰਦ ਕਰਕੇ ਬੈਠਾ ਹੈ, ਕਿੱਥੇ ਹੈ, ਕਿੱਥੇ ਹੈ, ਕਿੱਥੇ ਹੈ। ਹੁਣ ਚਾਹੀਦਾ ਹੈ ਐਸਾ ਸਤਿਗੁਰ ਜਿਹੜਾ ਸਾਡੀਆਂ ਅੱਖਾਂ ਨੂੰ ਖੋਲ੍ਹ ਸਕੇ ਕਿ ਪਹਿਚਾਣੋ ਪਰਮਾਤਮਾ ਨੂੰ, ਪਹਿਚਾਣੋ ਪ੍ਰਭੂ ਨੂੰ। ਇਸ ਲਈ ਇੱਥੇ ਕਿਹਾ ਹੈ कि जिंदगी के इस सफर में जो मुर्शद को हम सफर बनाता है, अपने भीतर की शक्ति को वो ही फिर जान पाता है। ਕਿ ਜਿਹੜਾ ਮੁਰਸ਼ਿਦ ਨੂੰ ਹਮ ਸਫਰ ਬਣਾਏਗਾ ਨਾ, ਮੁਰਸ਼ਿਦ ਦੇ ਹੁਕਮ ਅੰਦਰ ਚਲੇਗਾ, ਮੁਰਸ਼ਿਦ ਦੇ ਨਾਲ ਨਾਲ ਚਲੇਗਾ। ਨਾਲ ਦਾ ਮਤਲਬ ਜਿੱਦਾਂ ਬੰਦਾ ਕਹਿੰਦਾ ਮੈਂ ਜਿੱਧਰ ਵੀ ਜਾਂਦਾ ਮੇਰਾ ਮਾਲਿਕ ਮੇਰੇ, ਮੈਂ ਇਕੱਲਾ ਨਹੀਂ ਆ, ਮੇਰੀ ਰੱਖਿਆ ਕਰਨ ਵਾਲਾ ਮੇਰਾ ਮਾਲਿਕ ਮੇਰੇ, ਮੈਨੂੰ ਹਰ ਮੁਸ਼ਕਿਲ ਤੋਂ ਬਚਾਉਣ ਵਾਲਾ ਮੇਰਾ ਮਾਲਿਕ ਮੇਰੇ, ਮੈਨੂੰ ਕਾਮਯਾਬੀ ਦੀਆਂ ਮੰਜ਼ਿਲਾਂ ਤੱਕ ਲੈ ਕੇ ਜਾਣ ਵਾਲਾ ਮੇਰਾ ਮਾਲਿਕ ਮੇਰੇ, ਮੇਰੀ ਹਰ ਮੁਸ਼ਕਿਲ ਦਾ ਹੱਲ ਕਰਨ ਵਾਲਾ ਮੇਰਾ ਮਾਲਿਕ ਮੇਰੇ, ਮੇਰੇ ਦੁੱਖਾਂ ਨੂੰ ਦੂਰ ਕਰਨ ਵਾਲਾ ਮੇਰਾ ਮਾਲਿਕ ਮੇਰੇ, ਮੇਰੀ ਝੋਲੀ ਖੁਸ਼ੀਆਂ ਨਾਲ ਭਰਨ ਵਾਲਾ ਮੇਰਾ ਮਾਲਿਕ ਮੇਰੇ। ਹੁਣ ਇਹਨੂੰ ਕਹਿੰਦੇ ਹਰ ਵੇਲੇ ਜਿਹੜਾ ਮੁਰਸ਼ਿਦ ਨੂੰ ਨਾਲ ਸਮਝ ਕੇ ਚੱਲਦਾ ਹੈ। ਔਰ ਜੇ ਜੀਵਨ 'ਚ ਕੋਈ ਵੀ ਕਮਜ਼ੋਰੀ ਹੈ, ਵਹਿਮ ਭਰਮ ਹੈ, ਤਾਂ ਜਿਹੜਾ ਮੁਰਸ਼ਿਦ ਨਾਲ ਜੁੜ ਕੇ ਸਮਝ ਲੈਂਦਾ ਹੈ। ਹੁਣ ਸਮਝ ਲਓ, ਆਹ Satsang 'ਚ ਤੁਸੀਂ ਬੈਠੇ ਹੋ, ਅਗਰ Satsang ਨੂੰ ਸੁਣੋਗੇ, ਸਮਝੋਗੇ, ਇਸ ਤੇ ਅਮਲ ਕਰੋਗੇ, ਤਾਂ ਤੁਹਾਡੇ ਵਹਿਮ ਭਰਮ ਤਾਂ ਉਦਾਂ ਹੀ ਦੂਰ ਹੁੰਦੇ। ਫਿਰ ਬੰਦੇ ਨੂੰ ਪਤਾ ਹੁਣ ਮੈਨੂੰ ਆਹ ਡਰਨ ਦੀ ਲੋੜ ਨਹੀਂ, ਜਾਦੂਆਂ ਤੋਂ, ਟੂਣਿਆਂ ਤੋਂ, ਬਿੱਲੀਆਂ ਤੋਂ, ਚੂਹਿਆਂ ਤੋਂ ਜਾਂ ਕਿਸੇ ਚੀਜ਼ ਤੋਂ ਡਰਨ ਦੀ ਮੈਨੂੰ ਜ਼ਰੂਰਤ। ਇਸ ਲਈ ਅਸੀਂ ਤਾਂ ਕਲੀਅਰ ਕਹਿ ਦਈਦਾ ਹੈ ਕਿ ਡਰਨ ਦੀ ਲੋੜ ਨਹੀਂ ਹੈ ਗ੍ਰਹਿਾਂ ਤੋਂ, ਡਰਨ ਦੀ ਲੋੜ ਨਹੀਂ ਹੈ ਨਕਸ਼ਤਰਾਂ ਤੋਂ। ਇਹ ਗੱਲ ਯਾਦ ਰੱਖਣਾ ਹਮੇਸ਼ਾ, ਨਹੀਂ ਤਾਂ ਇਨਸਾਨ ਨੂੰ ਗ੍ਰਹਿਾਂ ਦਾ ਨਾਮ ਲੈ ਕੇ, ਨਕਸ਼ਤਰਾਂ ਦਾ ਨਾਮ ਲੈ ਕੇ ਬਹੁਤ ਡਰਾਇਆ ਜਾਂਦਾ ਹੈ, ਦਿਨਾਂ ਦਾ ਨਾਮ ਲੈ ਕੇ ਬਹੁਤ ਡਰਾਇਆ ਜਾਂਦਾ, ਤੇਰੇ ਵਾਸਤੇ ਆਹ ਦਿਨ ਭਾਰੀ ਹੈ, ਤੇਰੇ ਵਾਸਤੇ ਆਹ ਦਿਨ ਮਾੜਾ ਹੈ। ਹੁੰਦਾ ਕਿ ਨਹੀਂ?
ਸਮਝਣਾ ਜ਼ਰਾ ਸਾਰਿਆਂ ਨੇ। ਤਾਂ ਹੀ ਬੰਦੇ ਨੂੰ ਕਈ ਕਈ ਚੀਜ਼ਾਂ ਤੋਂ ਡਰਾਇਆ ਜਾਂਦਾ ਹੈ। ਔਰ ਇੱਕ ਗੱਲ ਹਮੇਸ਼ਾ ਯਾਦ ਰੱਖੋ ਕਿ ਜਿੰਨਾ ਅਸੀਂ ਆਪਣੇ ਮਾਲਿਕ ਨਾਲ ਜੁੜਦੇ ਚਲੇ ਜਾਂਦੇ ਹਾਂ, ਫਿਰ ਸਾਨੂੰ ਪਤਾ ਲੱਗਦਾ ਹੈ ਸਾਡੇ ਵਾਸਤੇ ਕੋਈ ਦਿਨ ਮਾੜਾ, ਕਿਉਂਕਿ ਹਰ ਦਿਨ ਮੇਰੇ ਮਾਲਿਕ ਨੇ ਬਣਾਇਆ ਹੈ। ਔਰ ਜਿਹੜੀ ਚੀਜ਼ ਉਸ ਪਰਮਾਤਮਾ ਪ੍ਰਭੂ ਨੇ ਬਣਾਈ ਹੈ, ਮੇਰੇ ਵਾਸਤੇ ਮਾੜੀ ਕਦੀ। ਇਹ ਗ੍ਰਹਿ ਨਕਸ਼ਤਰ ਕਿਹਨੇ ਬਣਾਏ ਹੈ? ਇਨਸਾਨ ਨੇ ਬਣਾਏ ਹੈ? ਜਵਾਬ ਦੇ ਦਿਓ। ਜਾਂ ਉਸ ਰੱਬ ਨੇ ਬਣਾਏ ਹੈ, ਉਸ ਭਗਵਾਨ ਨੇ ਬਣਾਏ ਹੈ? ਤਾਂ ਜਿਹੜੀ ਚੀਜ਼ ਭਗਵਾਨ ਨੇ ਬਣਾਈ ਹੈ, ਤੁਹਾਡੇ ਵਾਸਤੇ ਮਾੜੀ ਕਦੀ ਹੋ ਸਕਦੀ ਹੈ? ਅਸੀਂ ਤਾਂ ਕਈ ਵਾਰ ਦੱਸੀਦਾ ਹੈ, ਕਈ ਪਤਾ ਕੀ ਕਹਿ ਦਿੰਦੇ ਹੈ? ਆ ਜੀ ਮੇਰੀ ਖੱਬੀ ਅੱਖ ਫੜਕਦੀ ਹੈ, ਮਾੜੀ ਕਹਿ ਦਿੰਦੇ ਆ ਕਿ ਨਹੀਂ? ਸੁਣਿਆ ਕਿ ਨਹੀਂ ਤੁਸੀਂ? ਕਈ ਕਹਿੰਦੇ ਮੇਰੀ ਸੱਜੀ ਅੱਖ, ਜਿੱਦਾਂ ਸ਼ਾਇਦ ਇਹ ਇਦਾਂ ਸਿਸਟਮ ਹੈ ਕਿ ਔਰਤਾਂ ਨੂੰ ਕਿਹਾ ਜਾਂਦਾ ਕਿ ਤੁਹਾਡੀ ਖੱਬੀ ਫੜ ਕੇ ਚੰਗੀ, ਸੱਜੀ ਫੜ ਕੇ ਮਾੜੀ। ਤਾਂ ਬੰਦੇ ਨੂੰ ਕਿਹਾ ਜਾਂਦਾ ਖੱਬੀ ਫੜ ਕੇ ਮਾੜੀ ਤਾਂ ਸੱਜੀ ਫੜ ਕੇ। ਸੁਣਿਆ ਕਿ ਨਹੀਂ? ਤਾਂ ਹੁਣ ਜ਼ਰਾ ਗੌਰ ਕਰੋ, ਇੱਕ ਵਾਰ ਇੱਕ ਬੀਬੀ ਆਈ, ਆ ਮਾਲਕੋ ਮੇਰੀ ਸੱਜੀ ਅੱਖ ਬੜੀ ਫੜਕਦੀ ਹੈ, ਔਰ ਕਿਸੇ ਨੇ ਕਿਹਾ ਬੜੀ ਮਾੜੀ ਹੁੰਦੀ ਹੈ। ਇਹ ਕਿਹਾ ਮਾਤਾ ਜੀ ਫਿਰ ਇੱਕ ਕੰਮ ਕਰੋ, ਡਾਕਟਰ ਕੋਲ ਜਾਓ, ਜਾ ਕੇ ਆਪਰੇਸ਼ਨ ਕਰਾ ਕੇ ਅੱਖ ਹੀ ਕਢਾ ਦਿਓ, ਨਾ ਰਹੇਗਾ ਬਾਂਸ, ਨਾ ਵੱਜੇਗੀ ਬਾਂਸਰੀ, ਨਾ ਮਾੜੀ ਚੀਜ਼ ਰਹੇਗੀ ਤਾਂ ਨਾ ਮਾੜਾ ਹੋਏਗਾ। ਉਹ ਜੇ ਰੱਬ ਨੇ ਅੱਖਾਂ ਦਿੱਤੀਆਂ ਹੈ ਤਾਂ ਮਾੜਾ ਚੰਗਾ ਆਪਾਂ ਬੰਦਾ ਬੰਦਾ ਖੱਬਾ ਮਾੜਾ ਸੱਜਾ ਮਾੜਾ, ਤਾਂ ਲਾਹ ਦਿਓ ਖੱਬੇ ਨੂੰ, ਰੱਖਿਆ ਕਿਉਂ ਹੈ? ਆ ਖੱਬੇ ਹੱਥ 'ਚ ਖਾਜ ਹੋਵੇ ਪੈਸਾ ਬੜਾ ਜਾਂਦਾ ਹੈ, ਸੱਜੇ ਹੱਥ 'ਚ ਖਾਵੇ ਪੈਸਾ ਆਉਂਦਾ ਹੈ। ਤਾਂ ਭਾਈ ਫਿਰ ਖੁਜਲੀ ਦਾ ਪਾਊਡਰ ਲੈ ਕੇ ਪਾ ਲਾ, ਇੱਥੇ ਐਂ ਕਰੀ ਜਾ। ਫਿਰ ਤਾਂ ਜਿਹੜੇ ਮਸਾਲਾ ਮਲਣ ਲੱਗੇ ਉਹ ਹਰ ਵੇਲੇ ਏਦਾਂ ਹੀ ਕਰਦੇ ਰਹਿੰਦੇ ਆ, ਜਿੱਥੇ ਦੇਖੋ ਮੋਟਰਸਾਈਕਲ ਖੜਾ ਕਰਕੇ। ਫਿਰ ਤਾਂ ਉਹਨਾਂ ਨੂੰ ਪੈਸਾ ਹੀ ਬੜਾ ਆਉਣਾ ਚਾਹੀਦਾ ਹੈ। ਜੇ ਖਾਜ ਕਰਨ ਨਾਲ ਹੀ ਪੈਸੇ ਆਉਂਦੇ ਆ ਤਾਂ ਕੀ ਇਨਸਾਨ ਨੂੰ ਭਰਮ 'ਚ ਪਾਇਆ ਹੋਇਆ ਹੈ? ਇਹ ਸੱਚਾਈ ਜਾਣੋ, ਸਾਡਾ ਕੋਈ ਅੰਗ ਮਾੜਾ ਨਹੀਂ ਹੈ। ਉਹਨੇ ਜੀ ਸੱਜੇ ਨਾਲ ਰੋਟੀ ਨਾ ਖਾਓ, ਖੱਬੇ ਨਾਲ ਖਾਓ, ਇਦਾਂ ਇਹ ਵੀ ਕਿਹਾ ਜਾਂਦਾ ਬੁਰਕੀ ਇਹਨਾਂ। ਹੁਣ ਜਿਹੜਾ ਖੱਬੂ ਐ, ਅਸੀਂ ਖੱਬੂ ਆ, ਕੀ ਕਰੀਏ ਹੁਣ ਅਸੀਂ? ਸਾਡੇ ਕੰਮ ਹੀ ਖੱਬੇ ਨਾਲ ਹੁੰਦੇ, ਲਿਖਦੇ ਵੀ ਖੱਬੇ ਨਾਲ ਅਸੀਂ, ਸਮਝਦੇ ਹੋ ਕਿ ਨਹੀਂ? ਹੁਣ ਇਹ ਕੀ ਸੈਂਸ ਹੈ ਬੰਦੇ ਦੀ? ਸੱਜੇ ਨਾਲ ਹੱਥ ਖਾਓ ਤਾਂ ਬਰਕਤ ਆਉਂਦੀ ਹੈ, ਖੱਬੇ ਨਾਲ। ਖੱਬਾ ਕਿਹਦਾ ਭਾਈ? ਫਿਰ ਰੱਬ ਨੇ ਖੱਬਾ ਸੱਜਾ ਰੱਖਿਆ ਕਿਉਂ ਹੈ? ਰੱਬ ਨੇ ਸਾਨੂੰ ਦੋ ਅੰਗ ਦਿੱਤੇ ਹੈ, ਹੱਥ ਦਿੱਤੇ ਹੈ ਦੋ, ਦੋ ਪੈਰ ਦਿੱਤੇ ਹੈ, ਪਰ ਅਸੀਂ ਬਣਾ ਲਿਆ ਸੱਜਾ ਚੰਗਾ ਤਾਂ ਖੱਬਾ। ਸਮਝਦੇ ਹੋ? ਇਹ ਇਨਸਾਨ ਦੇ ਭਰਮ ਭੁਲੇਖੇ, ਇਹਨਾਂ ਭਰਮਾਂ ਚੋਂ ਜਿੰਨੀ ਜਲਦੀ ਹੋ ਸਕੇ ਨਿਕਲੀਏ ਕਿ ਜੋ ਚੀਜ਼ ਮੇਰੇ ਮਾਲਿਕ ਨੇ ਬਣਾਈ ਹੈ, ਮੇਰੇ ਵਾਸਤੇ ਮਾੜੀ ਕਦੀ ਹੋ ਹੀ ਨਹੀਂ ਸਕਦੀ।